ਸਵੇਰ ਵਾਲੀ ਜਿਹੜੀ ਲਾਈਵ ਰਹਿੰਦੀ ਸੀਗੀ, ਉਹ ਮੈਂ ਵੀਡੀਓ ਸੁਣਾ ਕੇ ਜਿਹੜੀ ਕਰਨੇ ਵਾਲੀ ਆ ਥੋੜੀ ਬਹੁਤੀ, ਉਹ ਆਪਾਂ ਹੁਣ ਕਲੀਅਰ ਕਰ ਦਾਂਗੇ ਸਾਰੀ ਗੱਲ। ਤੇ ਮੈਂ ਸ਼ੁਰੂਆਤ ਕਰਦਾ ਜਿੱਥੋਂ ਆਪਾਂ ਸਵੇਰੇ ਛੱਡੀ ਸੀਗੀ ਤੇ ਗਾਹਾਂ ਪੂਰੀ ਵੀਡੀਓ ਦਾ ਜਿਹੜੀ ਉਹਨੇ ਮੇਰੇ ਤੇ ਬਣਾ ਕੇ ਪਾਈ ਸੀ ਕੱਲ, ਉਹਦਾ ਪੂਰਾ ਜਵਾਬ ਦੇਣਾ ਮੈਂ ਹਜੇ। ਆਹ ਜੋ ਕਰਾ ਸੁਣ ਲਈਏ ਕੀ ਕਹਿੰਦਾ ਬਾਈ। ਅੱਧੀ ਮੈਂ ਸਵੇਰੇ ਸੁਣਾਤੀ ਸੀਗੀ, ਗਾਹਾਂ ਵਾਲੀ ਅੱਧੀ ਸੁਣੀਏ। ਆਹ ਜੋ ਕਰਾਂ। ਪਹਿਲਾਂ ਤਾਂ ਮੈਂ ਇੱਕ ਗੱਲ ਕਲੀਅਰ ਕਰਦਾ ਬਾਈ, ਮੇਰੇ ਧੂਰੀ ਵਾਲੇ ਜਿਹੜੇ ਬਾਈ ਨੇ ਉਹ ਮੇਰੇ ਨਾਲ ਥੋੜੇ ਜਿਹਾ ਗੁੱਸੇ ਨੇ, ਕਹਿੰਦਾ ਬਾਈ ਸਾਡੇ ਪਿੰਡ ਦਾ ਨਾਂ ਲਾਉਣੋਂ ਹਟ ਗਿਆ ਤੂੰ। ਨਾ ਵੀਰੇ, ਮੈਂ ਪਿੰਡ ਦਾ ਨਾਂ ਲਾਉਣੋਂ ਨਹੀਂ ਹਟਿਆ, ਓਕਣਿਆ ਬਿਲਕੁਲ ਧੂਰੀ ਵਾਲਾ ਫੁੱਫੜ ਜਿਵੇਂ ਪਹਿਲਾਂ ਸੀਗਾ, ਭੇਡਾਂ ਦਾ ਕਾਲ। ਆ ਜਾਓ ਕਰਾਂ ਸੁਣੀਏ ਗਾਹਾਂ ਵਾਲੀ ਚੀਜ਼। ਇਹੀ ਬਾਈ ਜੋ ਸਵੇਰੇ ਮੈਂ ਲਾਈਵ, ਮੈਂ ਦੁਬਾਰਾ ਚ ਫਿਰ ਰਿਪੀਟ ਕਰ ਦਵਾਂ, ਜਿਹੜੀ ਸਵੇਰੇ ਮੈਂ ਲਾਈਵ ਕੀਤੀ ਸੀ ਉਹਦੇ ਚ ਪੂਰੀ ਵੀਡੀਓ ਨਹੀਂ ਦਿਖਾਈ ਗਈ ਸੀ ਕਿਉਂਕਿ ਟਾਈਮ ਦੀ ਕਮੀ ਸੀ, ਤੇ ਹੁਣ ਆਪਾਂ ਕਲੀਅਰ ਕਰ ਦੇਣੀ ਆ ਪੂਰੀ ਗੱਲ। ਸੁਣੀਏ ਆਜੋ ਕੀ ਕਹਿੰਦਾ ਬੰਦਾ ਹੈ।
Italy ਦੇ ਕਾਨੂੰਨ ਹੋ ਰਿਹਾ, ਜੇ ਕਾਨੂੰਨ ਹੋ ਰਿਹਾ ਤੇ ਕਰ ਲਾ ਫਿਰ ਕਾਨੂੰਨੀ ਕਾਰਵਾਈ। ਤੈਨੂੰ Italy ਵਾਲੇ ਨੇ ਵੀ ਕਿਹਾ ਸੀ ਤੇ ਮੈਂ ਵੀ ਕਹਿੰਦਾ ਨਾ ਕਰ ਲਾ, ਕੋਈ ਨਹੀਂ, ਕਰਾ ਲਾ ਫੋਟੋ ਡਿਲੀਟ ਜੇ ਤੂੰ ਕਾਨੂੰਨ ਦੇ ਹਿਸਾਬ ਨਾਲ ਕਰਾ ਸਕਦਾ ਤੇ ਠੀਕ ਹੋ
ਆਜੋ ਕਰਾਂ ਕਰ ਲਈਏ ਗੱਲ ਸ਼ੁਰੂਆਤ ਦੇ ਵਿੱਚ। ਇਹ ਕਹਿੰਦਾ ਬਈ Italy ਵਾਲਾ ਕਹਿੰਦਾ ਉਹੀ ਗੱਲ ਕਰ ਰਿਹਾ ਸਵੇਰ ਵਾਲੀ ਏ ਮੈਂ ਵੀ ਭਾਈ ਜੇ ਤੂੰ ਹੁਣ ਕਾਰਵਾਈ ਕਰਨੀ ਹੈ ਤਾਂ ਹੁਣ ਕਰਾ ਲਾ। ਹੁਣ ਕਾਰਵਾਈ ਕਰਨ ਦਾ ਫਾਇਦਾ ਕੀ ਆ? ਉਹਨੇ ਮੇਰੇ ਤੇ ਵੀਡੀਓ ਪਾਈ, ਮੈਂ ਉਹ ਤੇ ਪਾਤੀ। ਫੇਰ ਇੱਕ ਮੈਂ ਹੋਰ ਤੈਨੂੰ ਮੈਂ ਦੱਸ ਦਵਾਂ ਇਹਦੇ ਵਿੱਚ, ਤੈਨੂੰ ਪਤਾ ਨਹੀਂ, ਤੂੰ ਬੈਠਾ ਦੂਰ ਉਹਦੇ ਨਾਲੋਂ, ਪਰ ਮੈਂ ਤੈਨੂੰ ਕਲੀਅਰ ਕਰ ਦਿੰਦਾ। Italy ਵਾਲੇ ਦੀ ਮਾਂ ਉਹ ਮੇਰੇ ਕੋਲ ਰੋਈ ਆ, ਉਹ ਉਹਦੀ ਵੀ ਮੇਰੇ ਕੋਲ ਰਿਕਾਰਡਿੰਗ ਹੋਈ, ਉਹਨੇ ਮੈਨੂੰ ਕਿਹਾ ਕਿ ਕੀ ਆ, ਇਹ ਵੀ ਸੁਣ ਲੈ। ਕਹਿਣ ਦਾ ਮਤਲਬ ਮੇਰਾ ਇਹ ਆ ਵੀ ਤੁਸੀਂ ਬਾਹਰ ਬੈਠ ਕੇ ਮਗਜੌੜ ਮਾਰ ਦਿੰਦੇ ਹੋ ਕਿਸੇ ਬੰਦੇ ਨੂੰ ਪੰਪ। ਮੈਂ ਸਵੇਰੇ ਵੀ ਕਹਿ ਕੇ ਹਟਿਆ, ਚੱਕ ਦੇ ਚੱਕ ਦੇ ਚੱਕ ਦੇ। ਇਹਦਾ ਜਿਹੜਾ ਜਿਵੇਂ ਕਹਿੰਦੇ ਨੇ ਵੀ ਨਾ ਪੰਜਾਬੀ ਦੇ ਵਿੱਚ, ਇਹਦਾ ਜਿਹੜਾ ਘਾਟਾ ਜੋ ਕੁਝ ਵੀ ਹੋਣਾ ਜਾਂ ਮਤਲਬ ਕੋਈ ਵੀ ਗੱਲਬਾਤ ਹੋਣੀ ਆ, ਹੁਣ ਤਾਂ ਸੋਸ਼ਲ ਮੀਡੀਆ ਤੇ ਸਾਰਾ ਕੁਝ ਖੁੱਲ ਗਿਆ। ਉਹਨੇ ਮੇਰੇ ਤੇ ਪਾਈ, ਮੈਂ ਉਹ ਤੇ ਪਾਤੀ, ਠੀਕ ਆ, ਹੁਣ ਤਾਂ ਗੱਲ ਕੋਈ ਰਹੀ ਹੀ ਨਹੀਂ। ਪਰ ਤੁਸੀਂ ਲੋਕ ਦੁਬਾਰਾ 'ਚ ਫੇਰ ਇਹ ਚੀਜ਼ਾਂ ਰਿਪੀਟ ਕਰਦੇ ਹੋ ਵੀ ਭਾਈ ਪਾ ਪਾ, ਪਰ ਉਹ ਜਿਹੜੀ ਮਾਂ ਉਹਦੀ ਰੋਈ ਆ ਨਾ ਸਾਡੇ ਕੋਲ ਬੈਠ ਕੇ ਜਾਂ ਬਾਹਰ ਖੜ ਕੇ ਜਾਂ ਉਹਦੇ ਘਰ ਥੱਲੇ ਖੜੇ ਸੀ, ਉਹਨੂੰ ਪਤਾ, ਉਹਨੇ ਸਾਰਾ ਕੁਝ ਦੇਖਿਆ। ਸੋ ਕਹਿਣ ਦਾ ਮਤਲਬ ਮੇਰਾ ਇਹ ਆ ਵੀ ਭਾਈ ਮਾਂ ਲਈ ਵੀ ਮਾੜਾ ਮੋਟਾ ਆਪਾਂ ਸੋਚ ਲਈਏ। Italy ਵਾਲਿਆਂ ਤਾਂ ਚਲੋ ਕੋਈ ਗੱਲ ਨਹੀਂ, ਉਹਨੇ ਵਿਚਾਰਾ ਜਾਂ ਆਉਣਾ ਆ ਜਾਵੇ, ਅਸੀਂ ਤੈਨੂੰ ਕਹਿੰਦੇ ਵੀ ਸਿੱਧੀ ਥਾਪੀ ਐ ਨੇ ਵੀ ਭਾਈ ਆਦਾ ਗਰਾਊਂਡ 'ਚ, ਬਾਕੀ ਗੱਲਾਂ ਹੋਰ ਕਰੀਏ। ਆ ਜਾਓ, ਇਹਨੇ ਦੋ ਤਿੰਨ ਗੱਲਾਂ ਵਿੱਚ ਕਹੀਆਂ ਨੇ, ਉਹ ਗੱਲਾਂ ਦੇ ਅਸਲ ਮੈਂ ਜਵਾਬ ਦੇਣੇ ਨੇ, ਬਾਕੀ ਤਾਂ ਓਕੇ ਆ ਕੰਮ। ਆ ਜਾਓ ਕਰਾਂ।
ਠੀਕ ਹੋ ਗਿਆ। ਫਿਰ ਰਹੀ ਗੱਲ ਕਿ ਮੈਂ ਤੈਨੂੰ ਕਿਹਾ ਸੀ ਕਿ ਇਹ ਆਪ ਅੱਗੇ ਆਇਆ ਕਰ, ਮੈਂ ਇਹ ਨਹੀਂ ਕਿਹਾ ਕਿ ਤੂੰ ਉਹਦੇ ਘਰ ਆਪਣੇ ਫੈਮਿਲੀ ਨਾਲ ਗਿਆ, ਬਿਲਕੁਲ ਨਹੀਂ, ਉਹ ਮਸਲਾ ਹੋਰ ਹੈ, ਉਹ ਵੀ ਤੈਨੂੰ ਵੀ ਪਤਾ ਹੋਊ ਕੀ ਗੱਲ ਹੈ, ਠੀਕ ਹੈ। ਫਿਰ ਤੂੰ ਕਹਿੰਦਾ ਕਿ ਜਦੋਂ ਤੂੰ ਫੋਨ ਕੀਤਾ Italy ਵਾਲੇ ਦੀ ਮਤਲਬ ਘਰਦਿਆਂ ਨੇ ਚੁੱਕਿਆ, ਉਹ ਸਿਰਫ ਉਹਨੇ ਆਪ ਕਿਹਾ ਸੀ ਕਿ ਬੰਦਾ ਆਉਣ ਡਿਆ ਮਿਲਣ ਤੇ ਮੈਂ ਨਹਾਉਣ ਲੱਗਾ ਨਾ, ਤੇ ਮੰਨ ਲਓ ਵੀ ਫੋਨ ਨਾ ਚੁੱਕਿਆ ਤੇ ਅਗਲਾ ਕਹੂਗਾ
ਸੁਣ ਲਾ ਸੁਣ ਲਾ, ਇਹ ਵੀ ਗੱਲ ਸੁਣ ਲਾ, ਇਹਦਾ ਵੀ ਮੇਰੇ ਕੋਲ ਸਬੂਤ ਹੈਗੇ ਨੇ। ਜਦ ਇਹਨੂੰ ਮੈਂ ਫੋਨ ਲਾਇਆ ਸੀ ਨਾ, ਤਿੰਨ ਵਾਰ ਇਹਨੂੰ ਮੈਂ ਨੰਬਰ ਲਾਇਆ, ਤਿੰਨ ਵਾਰ ਬੈਲਾਂ ਵੱਜੀਆਂ ਨੇ, ਕਿਸੇ ਨੇ ਕੋਈ ਫੋਨ ਨਹੀਂ ਚੱਕਿਆ ਹੈਗਾ। ਐਂਡ ਤੇ ਫਿਰ ਚੌਥੀ ਕਾਲ ਦੇ ਉੱਤੇ ਇਹਦੀ ਘਰ ਵਾਲੀ ਨੇ ਫੋਨ ਚੱਕਿਆ। ਉਹਨੇ ਮੈਨੂੰ ਇਹ ਨਹੀਂ ਕਿਹਾ ਜੀ ਇਹ ਭਾਈ ਅੰਦਰ ਨਹਾ ਰਿਹਾ, ਇਹ ਮੈਂ ਨਹੀਂ ਕਹਿ ਰਿਹਾ, ਉਹ ਰਿਕਾਰਡਿੰਗ ਦੱਸੂਗੀ ਜਿਹੜੀ ਮੈਂ ਸੁਣਾਊਂਗਾ। ਉਹਨੇ ਇਹ ਨਹੀਂ ਮੈਨੂੰ ਕਿਹਾ ਵੀ ਇਹ ਨਹਾ ਰਿਹਾ, ਉਹਨੇ ਕਿਹਾ ਵੀ ਭਾਈ ਤੁਸੀਂ ਕੌਣ? ਮੈਂ ਦੱਸਿਆ ਵੀ Romi, ਅੱਜ ਮੇਰਾ ਇਹਦੇ ਨਾਲ ਮੈਂ ਗੱਲਬਾਤ ਕਰਨੀ ਆ। ਉਹਨੇ ਡਾਇਰੈਕਟਲੀ ਮੈਨੂੰ ਗੱਲ ਕਹੀ ਆ ਵੀ ਭਾਈ ਅੰਦਰ ਆ ਜਾਓ, ਉੱਪਰ ਘਰ ਦੇ ਵਿੱਚ ਚੱਲੋ ਸਾਡੇ। ਤਾਂ ਉੱਥੋਂ ਮੈਂ ਤੁਰਿਆ ਸੀਗਾ। ਆ ਜਾਓ ਗਾਹਾਂ ਸੁਣੀਏ ਕੀ ਕਹਿੰਦਾ ਇਹ।
ਵੀ Italy ਵਾਲਾ ਮੇਰਾ ਫੋਨ ਨਹੀਂ ਚੁੱਕਦਾ, ਤੇ ਤਾਂ ਗਿਆ ਸੀ ਵੀ ਜੇ ਕੋਈ ਬੰਦਾ ਆਊ ਉਹਨੂੰ ਫੋਨ ਚੁੱਕ ਕੇ ਕਹਿ ਕਿ ਘਰ ਆ ਜਾਓ, ਠੀਕ ਹੈ।
ਕੁਫਰ ਨਾ ਤੋੜ ਲੋਕਾਂ ਕੇ, ਝੂਠ ਨਾ ਬੋਲ। Italy ਵਾਲਾ ਏਦਾਂ ਕਹਿੰਦਾ, ਹਾਲਾਂਕਿ ਤੂੰ ਲਾਈਕ ਵਿਊ ਤੂੰ ਕਹਿੰਦਾ ਤੇ ਲਾਈਕ ਵੀਰੇ ਤੂੰ ਲੈਂਦਾ, ਜਿਹੜਾ ਕੱਲ ਉਹਨੇ ਮੇਰੀ ਵੀਡੀਓ ਤੇ ਕਮੈਂਟ ਕੀਤਾ, ਤੂੰ ਉਹਦਾ ਪ੍ਰਿੰਟ ਕਢਾ ਕੇ ਤੇ ਲੋਕਾਂ ਨੂੰ ਵਿਖਾਉਂਦਾ, ਵੇਖੋ ਜੀ Italy ਵਾਲਾ ਕਮੈਂਟ ਕਰਦਾ, ਤੇ ਉਹਨੂੰ ਇੰਡੀਆ ਦੇ ਲੋਕ ਸੁਣਦੇ ਆ। ਤੇ ਉਹ ਤੂੰ ਚਾਹੁੰਦਾ ਨਾ ਵੀ ਉਹਨਾਂ ਨਾਲ ਕਲੈਸ਼ ਕਰੇ ਜਾਂ ਗੱਲਬਾਤ ਕਰੇ ਤੇ ਤੈਨੂੰ ਆਉਣ ਵਿਊ।
ਹਾਂ, ਆਹ ਜਿਹੜੀ ਗੱਲ ਕਹੀ ਆ, ਇਹ ਕਹਿੰਦਾ ਵੀ ਭਾਈ ਤੂੰ ਚਾਹੁੰਨਾ ਵੀ ਮੈਂ ਉਹਦੇ ਨਾਲ ਡਿਬੇਟ ਕਰਾਂ ਜਾਂ ਉਹਦੇ ਨਾਲ ਅੜਾਂ ਤਾਂ ਜੋ ਮੈਨੂੰ ਵਿਊ ਹੋਣ। ਮੈਂ ਸੱਦਿਆ ਸੀਗਾ ਉਹਨੂੰ ਕਿ ਤੈਨੂੰ ਮੈਂ ਸੱਦਿਆ ਸੀਗਾ ਵੀ ਆ ਜਾ ਭਾਈ? ਜੇ ਤੂੰ ਇੰਡੀਆ ਦੀ ਗੱਲ ਕਰਦਾ ਵੀ ਭਾਈ ਇੰਡੀਆ 'ਚ ਲੋਕ ਉਹਨੂੰ ਸੁਣਦੇ ਨੇ, ਇੰਡੀਆ 'ਚ ਤਾਂ ਨੀਟੂ ਸ਼ਟਰ ਵਾਲੇ ਨੂੰ ਵੀ ਸੁਣਦੇ ਨੇ, ਇੰਡੀਆ 'ਚ ਤਾਂ ਹਰਮਨ ਚੀਮੇ ਨੂੰ ਵੀ ਸੁਣਦੇ ਨੇ, ਇੰਡੀਆ 'ਚ ਤਾਂ ਭਾਬੀ ਚੋਮੇ ਵਾਲੇ ਨੂੰ ਵੀ ਸੁਣਦੇ ਨੇ, ਇੱਕ ਹੋਰ ਆ ਕਿੱਦਣ ਕੋ ਕਿੱਦਣ ਕੋ ਉਹਨੂੰ ਵੀ ਸੁਣਦੇ ਨੇ, ਇੱਕ ਜਿਹੜਾ ਸੋਨੂ ਸੀਤੋ ਵਾਲਾ ਉਹਨੂੰ ਵੀ ਸੁਣਦੇ ਨੇ। ਕਿਹਦੀ ਗੱਲ ਕਰੀਏ, ਕਿੰਨੇ ਨਾਂ ਗਿਣਾ ਦੇਵਾਂ ਮੈਂ? ਇਹ ਨਾ ਸੋਚ ਵੀ ਭਾਈ ਇੰਡੀਆ 'ਚ ਉਹਨੂੰ ਲੋਕ ਸੁਣਦੇ ਨੇ। ਉਹਦਾ ਤੈਨੂੰ ਮੈਂ ਦੱਸੀ ਜਾਂਦਾ, ਉਹਨੂੰ ਇੱਕ ਵਾਰ ਵੀਡੀਓ ਸਾਡੇ ਤੇ ਪਾਉਣ ਦੇ, ਉਹ ਸਾਡੇ ਤੇ ਵੀਡੀਓ ਪਾਉਣ ਦੇ, ਉਹ ਤੋਂ ਬਾਅਦ ਜਿਹੜਾ ਕੁਝ ਹੋਣਾ ਉਹ ਸਾਰਾ ਕੁਝ ਲੋਕਾਂ ਦੇ ਸਾਹਮਣੇ ਆ ਜਾਣਾ। ਉਹ ਤੋਂ ਜਵਾਬ ਨਹੀਂ ਦੇ ਹੋਣੇ, ਉਹ ਤੋਂ ਜਵਾਬ ਨਹੀਂ ਦੇ ਹੋਣੇ ਵੀ ਭਾਈ ਕਿਹੜੀ ਉਹਨੇ ਗੱਲ ਕਰਨੀ ਆ ਜਾਂ ਕੀ ਉਹਨੇ ਪੁੱਛਣਾ। ਆਜੋ ਮੈਂ ਪੂਰੀ ਵੀਡੀਓ ਸੁਣਾਵਾਂ, ਫਿਰ ਕਰਦੇ ਆਪਾਂ ਗੱਲ।
ਸਾਡਾ ਨਹੀਂ, ਠੀਕ ਹੈ? ਮੈਂ ਇੱਥੇ ਵੀਡੀਓ ਪਾਉਣਾ, ਬਸ ਵੀਡੀਓ ਪਾ ਕੇ ਬੰਨੇ ਨਾ। ਮੈਂ ਤੇ ਤੂੰ ਮੈਨੂੰ ਕਹਿਣਾ ਨਾ ਲਾਈਵ ਤੇ ਆ, ਇਹ ਉਹ ਲਾਈਵ ਤੇ ਜਾਂ ਤੇਰੇ ਨਾਲ ਫੋਨ ਤੇ ਗੱਲ ਇੱਕ ਵਾਰ ਕੀਤੀ ਪਿਆਰ ਨਾਲ। ਹੁਣ ਚੱਕਰ ਇਹ ਆ ਵੀ ਜਿੰਨਿਆਂ ਬੰਦਿਆਂ ਨੇ ਤੇਰੇ ਨਾਲ ਅੱਜ ਤੱਕ ਫੋਨ ਤੇ ਗੱਲ ਕੀਤੀ ਆ, ਕਿਸੇ ਨਾਲ ਕੋਈ ਨਿਬੜਿਆ ਨਹੀਂ ਨਿਬੜਿਆ, ਗਾਲੋ ਗਾਲੀ ਹੋਇਆ ਨਾ ਬਾਅਦ ਚ, ਬਸ ਤਾਂ ਕਰਕੇ ਤੇ ਲਾਈਵ ਤੇ ਮੈਂ।
ਲੋ ਜੀ, ਇਹਨੇ ਮੇਰੇ ਤੇ ਇੱਕ ਇਲਜ਼ਾਮ ਲਾਤਾ ਹੋਰ ਨਵਾਂ ਲਾਈਵ ਦੇ ਵਿੱਚ। ਇਹ ਕਹਿੰਦਾ ਵੀ ਜਿੰਨੇ ਲੋਕਾਂ ਨਾਲ ਤੂੰ ਗੱਲ ਕੀਤੀ ਆ, ਤੇਰਾ ਕਿਸੇ ਨਾਲ ਕੁਛ ਨਹੀਂ ਨਿਬੜਿਆ, ਵੀ ਐਂਡ ਤੇ ਮੈਂ ਮੇਰੀ ਗੱਲ ਕਰਦਾ ਵੀ ਮੈਂ ਗਾਲਾਂ ਕੱਢੀਆਂ ਨੇ। ਚੱਕ ਲਿਆ ਵੀਰ ਮੇਰੀ ਲਾਈਵ, ਲਾਈਵ ਚੱਕ ਲਿਆਈ, ਜਿੱਥੇ ਮੈਂ ਗਾਲਾਂ ਕੱਢੀਆਂ ਹੋਣਗੀਆਂ, ਚਾਹੇ ਉਹ ਦਿਨੇਸ਼ ਕਪੂਰ ਹੋਵੇ, ਚਾਹੇ ਉਹ ਕੋਈ ਵੀ ਬੰਦਾ ਹੋਵੇ ਜਿਹਨੇ ਜਿਹਨੇ ਹੁਣ ਤੱਕ ਮੇਰੇ ਨਾਲ ਲਾਈਵ ਕੀਤੀਆਂ ਨੇ, ਉਹਨੂੰ ਚੰਗੀ ਤਰ੍ਹਾਂ ਧਿਆਨ ਨਾਲ ਜਾ ਕੇ ਸੁਣੀ ਤੇ ਉਹਦਾ ਰਿਜ਼ਲਟ ਐਂਡ ਤੇ ਜਿਹੜਾ ਨਿਕਲਿਆ। ਫੇਰ ਹੁਣ ਗੱਲ ਇੱਕ ਜਿਵੇਂ ਤੇਰਾ Italy ਵਾਲਾ ਕਹਿੰਦਾ ਵੀ ਭਾਈ ਜਿਹੜਾ ਬੰਦਾ ਉੱਠ ਖੜੇ ਜਾਂ ਡਿਬੇਟ 'ਚ ਉਹ ਤੋਂ ਜਵਾਬ ਦੇ ਜਿਵੇਂ ਸਵਾਲਾਂ ਦੇ ਜਵਾਬ ਨਾ ਦਿੱਤੇ ਗਏ ਤਾਂ ਮੂੰਹ ਕਾਲਾ ਕਰਕੇ, ਮੇਰੇ ਕੋਲ ਹਿਸਾਬ ਕਿਤਾਬ ਜੱਟਾਂ ਵਾਲਾ ਹੁੰਦਾ, ਕਿਉਂਕਿ ਪਿੱਛੋਂ ਤਾਂ ਅਸੀਂ ਜਿਵੇਂ ਕਹਿੰਦੇ ਵੀ ਖੂਨ ਤਾਂ ਪੰਜਾਬੀਆਂ ਦਾ ਆ। ਪਹਿਲਾਂ ਤਾਂ ਮੈਂ ਪਿਆਰ ਨਾਲ ਸਮਝਾਉਂਦਾ ਹੁੰਦਾ ਬੰਦੇ ਵੀ ਭਾਈ ਸਮਝ ਜਾ, ਵੀ ਪਿਆਰ ਨਾਲ ਸਮਝ ਜਾ ਵੀ ਇਹ ਚੀਜ਼ ਦਾ ਮਤਲਬ ਇਹ ਬਣਦਾ, ਫਿਰ ਉਹ ਬੰਦਾ ਸਮਝ ਜਾਂਦਾ। ਜਦੋਂ ਮੈਂ ਤੱਥ ਦੱਸਦਾ ਫਿਰ ਬੰਦਾ ਸਮਝ ਜਾਂਦਾ। ਫਿਰ ਐਂਡ ਤੇ ਜਾ ਕੇ ਉਹ ਇਹੋ ਜਿਹੀ ਗੱਲ ਕਰ ਦਿੰਦਾ, ਫਿਰ ਮੈਨੂੰ ਉਹਦੇ ਵਿੱਚ ਥੋੜ੍ਹਾ ਤੱਤਾ ਹੋਣਾ ਪੈਂਦਾ। ਜਿਵੇਂ ਉਹ ਦਿਨੇਸ਼ ਕਪੂਰ ਨਾਲ ਹੋਇਆ ਸੀਗਾ, ਜਿਵੇਂ ਉਹ ਕਹਿੰਦਾ ਸੀਗਾ, ਵੀਡੀਓ ਹਲੇ ਵੀ ਮੇਰੀ ਪਈ ਆ, ਰੀਲ ਬਣਾਈ ਪਈ ਆ, ਵੀਡੀਓ ਹਲੇ ਵੀ ਮੇਰੀ ਇਸ ਟਾਈਮ ਟਿਕਟੌਕ ਦੇ ਉੱਤੇ ਚੱਲ ਰਹੀ ਆ, ਜਿਹਦੇ ਚੋਂ ਕਹਿੰਦਾ ਵੀ ਭਾਈ ਮੈਂ ਅੰਮ੍ਰਿਤਪਾਲ ਦਾ ਪ੍ਰਵਚਨ, ਅੰਮ੍ਰਿਤਪਾਲ ਦਾ ਪ੍ਰਵਚਨ ਸੁਣ ਕੇ ਮੈਂ ਨਸ਼ਾ ਛੱਡਤਾ, ਨਸ਼ਾ ਛੱਡਤਾ। ਹੁਣ ਅਸੀਂ ਉਹਨੂੰ ਪੁੱਛਿਆ ਵੀ ਭਾਈ ਇਹੋ ਜਿਹਾ ਕਿਹੜਾ ਪ੍ਰਵਚਨ ਜਿਹੜਾ ਉਹਨੇ ਕਰਤਾ ਵੀ ਤੂੰ ਨਸ਼ਾ ਛੱਡ ਗਿਆ? ਪਹਿਲਾਂ ਕਹਿ ਰਿਹਾ, ਕਹਿੰਦਾ ਮੈਂ ਦੋ ਹਜ਼ਾਰ ਸਤਾਰਾਂ ਤੋਂ ਨਸ਼ਾ ਕਰ ਰਿਹਾ, ਦੋ ਹਜ਼ਾਰ ਸਤਾਰਾਂ ਤੋਂ ਚਿੱਟਾ ਪੀਤਾ, ਕਹਿੰਦਾ ਪੂਰਾ ਰੱਜ ਕੇ। ਅੰਮ੍ਰਿਤਪਾਲ ਗਿਆ ਦੋ ਹਜ਼ਾਰ ਬਾਈ ਚ। ਦੋ ਹਜ਼ਾਰ ਬਾਈ ਦੇ ਵਿੱਚ ਉਹਨੇ ਇਹ ਕੋਈ ਹਜੇ ਤੱਕ ਉਹਦੇ ਕੋਲ ਨਹੀਂ ਦੱਸਿਆ ਗਿਆ, ਜਾ ਕੇ ਫਤਿਹ ਮੀਡੀਆ ਨੂੰ ਸਰਚ ਕਰ ਲਈ, ਉਹਦੇ ਤੇ ਉਹਦਾ ਇੰਟਰਵਿਊ ਹੋਇਆ ਹੋਇਆ। ਉਹਨੂੰ ਬਾਰ-ਬਾਰ ਪੁੱਛੀ ਗਿਆ ਐਂਕਰ ਜੋਤੀ ਮਾਨ ਵੀ ਭਾਈ ਦੱਸੋ ਕਿਹੜਾ ਇਹੋ ਜਿਹਾ ਪ੍ਰਵਚਨ ਆ ਵੀ ਜਿਹੜਾ ਅਸੀਂ ਲੋਕਾਂ ਨੂੰ ਵੀ ਦੱਸ ਸਕੀਏ ਵੀ ਭਾਈ ਅੰਮ੍ਰਿਤਪਾਲ ਦਾ ਆਹ ਪ੍ਰਵਚਨ ਜਿਹੜਾ ਚਿੱਟਾ ਛਡਾਉਂਦਾ।
ਹੈ ਹੀ ਨਹੀਂ ਸੀ ਕੋਈ, ਉਹਦੇ ਕੋਲ ਜਵਾਬ ਨਹੀਂ ਦਿੱਤਾ ਗਿਆ। ਫੇਰ ਮੈਂ ਰੀਲ ਪਾਈ ਹੋਈ ਆ, ਮੈਂ ਉਹਨੂੰ ਪੁੱਛਿਆ ਵੀ ਤਾਂ ਨਸ਼ੇ ਛੱਡਤੇ? ਕਹਿੰਦਾ ਹਾਂ ਛੱਡਤੇ। ਮੈਂ ਕਿਹਾ ਦਾਰੂ ਪੀਣਾ? ਕਹਿੰਦਾ ਕਦੇ ਕਦੇ ਪੀ ਲੈਂਦਾ। ਉਹ ਸਾਰਾ ਕੁਝ ਮੂਹਰੇ ਪਿਆ ਉਹ। ਤੇ ਕੀ ਛਡਾਇਆ, ਕੀ ਛੁੱਟਿਆ? ਸੋ ਇਹ ਗੱਲਾਂ ਨੇ ਸਾਰੇ ਜਵਾਬ ਆਜੋ ਗਾਹਾਂ ਸੁਣੀ ਜਾਂਦੇ।
ਮੈਂ ਕੀ ਮਤਲਬ ਮੱਥਾ ਮਾਰਾਂ। ਤੇ ਮੈਂ ਤੈਨੂੰ ਤਾਂ ਕਰਕੇ ਕਿਹਾ ਸੀ ਕਿ ਜੇ ਤੂੰ ਮੈਨੂੰ ਗਲਤ ਸਾਬਤ ਕਰਨਾ ਤੇ ਵੀਡੀਓ ਮੇਰੀ ਦੇ ਜਵਾਬ ਦੇ ਕੇ ਗਲਤ ਸਾਬਤ ਕਰ ਦੇ ਹਨਾ, ਕਿਉਂਕਿ ਇੰਨਾ ਮੇਰੇ ਤੋਂ ਟਾਈਮ ਨਹੀਂ ਆਣੀ ਲਾਈਵ ਤੇ ਆਉਣ ਤੇ, ਤੇ ਇਸ ਕਰਕੇ ਕਿਹਾ ਸੀ
ਇਹ ਕਹਿੰਦਾ ਜੀ ਇੰਨਾ ਮੇਰੇ ਕੋਲ ਟਾਈਮ ਨਹੀਂ ਹੈਗਾ ਲਾਈਵ ਤੇ ਆਉਣ ਦੇ। ਇਹਨੇ ਵੀਡੀਓ ਪਹਿਲੀ ਤਾਂ ਹੈ ਨਹੀਂ ਜਿਹੜੀ ਸਾਡੇ ਤੇ ਪਾਈ ਆ, ਟਾਈਮ ਇਹਨਾਂ ਕੋਲ ਬਹੁਤ ਜ਼ਿਆਦਾ। ਜਿਹੜੇ ਟਿਕਟੋਕਰ ਹੁੰਦੇ ਨੇ ਨਾ, ਜਿੱਥੇ ਫੋਲੋਵਰ ਜਿਵੇਂ ਮੰਨ ਲਾ ਵੀ ਬਹੁਤ ਛੇਤੀ ਜਿਹੜੀ ਵਾਇਰਲ ਚੀਜ਼ ਹੁੰਦੀ ਆ, ਬਾਹਰਲੇ ਮੁਲਕ ਇੰਡੀਆ ਚੱਲਦੀ ਨਹੀਂ ਹੈਗੀ, ਉੱਥੇ ਇਹਨਾਂ ਕੋਲ ਜਾਣ ਨੂੰ ਟਾਈਮ ਹੈਗਾ, ਮੇਰੇ ਨਾਲ ਲਾਈਵ 'ਚ ਬਹਿਣ ਨੂੰ ਟਾਈਮ ਨਹੀਂ ਇਹਨਾਂ ਕੋਲ ਹੈਗਾ, ਮੇਰੀਆਂ ਗੱਲਾਂ ਦੇ ਜਵਾਬ ਦੇਣ ਨੂੰ ਇਹਨਾਂ ਕੋਲ ਟਾਈਮ ਨਹੀਂ ਹੈਗਾ। ਇੱਕ ਮੈਂ ਹੋਰ ਗੱਲ ਕਲੀਅਰ ਕਰੂੰਗਾ, ਪਹਿਲਾਂ ਸੁਣ ਲਈਏ ਪੂਰੀ ਫਿਰ ਸੁਣਦੇ ਕਰਦੇ ਹਾਂ।
ਸਾਹਮਣੇ ਨਹੀਂ ਲਾਈਵ ਤੇ ਆਓ। ਮੈਂ ਕਿਹਾ ਕਿ ਲੋਕਾਂ ਸਾਹਮਣੇ ਮੈਨੂੰ ਭਰਾ ਝੂਠਾ ਸਾਬਤ ਕਰਦੀ, ਮੈਨੂੰ ਕੋਈ ਨਹੀਂ ਵੇਂਦਾ ਤੇਰੀ ਨਿਗਾਹ ਦੇ ਵਿੱਚ, ਮਤਲਬ ਮੈਂ ਹਨਾ ਮੈਨੂੰ ਕੋਈ ਨਹੀਂ ਵੇਂਦਾ ਮੇਰੀਆਂ ਵੀਡੀਓ ਤੋਂ, ਫਿਰ ਇੰਨਾ ਤੈਨੂੰ ਰੌਲਾ ਪਾਉਣ ਦੀ ਕੀ ਲੋੜ ਹੈ ਫੇਸਬੁੱਕ ਲਾਈਵਾਂ ਤੇ ਬਹਿ ਬਹਿ ਕੇ? ਫਿਰ ਆਪਣਾ ਕੰਮ ਕਰੀ ਚੱਲ, ਅਸੀਂ ਵੀ ਆਪਣਾ ਕੰਮ ਕਰਨ ਦੇ। ਜਿਹੜਾ ਬੰਦਾ
ਕਹਿੰਦਾ ਜੀ ਜੇ ਲੱਗਦਾ ਤੈਨੂੰ ਵੀ ਭਾਈ ਮੈਨੂੰ ਕੋਈ ਦੇਖਦਾ ਨਹੀਂ, ਹੁਣ ਤੁਸੀਂ ਮੈਨੂੰ ਕੋਈ ਚੀਜ਼ ਟੈਗ ਕਰਕੇ ਪਾਉਨੇ ਹੋ ਜਾਂ ਮੰਨ ਲਓ ਵੀ ਕੋਈ ਬੰਦਾ ਮੈਨੂੰ ਭੇਜਦਾ ਵੀ ਆਹ ਬੰਦਾ ਤੇਰੇ ਤੇ ਬੋਲ ਰਿਹਾ, ਬੋਲਿਆ ਤਾਂ ਤੂੰ ਮੇਰੇ ਤੇ ਹੋ ਆ। ਥੱਲੇ ਜਾ ਕੇ ਜਿਹੜੇ ਬੰਦੇ ਮੈਨੂੰ ਤੇਰੇ ਬੋਲਣ ਨਾਲ ਕੋਈ ਪ੍ਰੋਬਲਮ ਨਹੀਂ, ਕਿਉਂਕਿ ਮੈਂ ਜਿਵੇਂ ਬੋਲਦਾ ਨਾ ਹਰੇਕ ਬੰਦੇ ਦੇ ਉੱਤੇ, ਜਿਵੇਂ ਕੋਈ ਮਤਲਬ ਵੀ ਤੱਥਾਂ ਨਾਲ ਜਾਂ ਵੀਡੀਓ ਦਿਖਾ ਕੇ ਆਪਾਂ ਗੱਲਬਾਤ ਕਰਦੇ ਹਾਂ, ਬੋਲੋ, ਬੋਲ ਸਕਦੇ ਹੋ। ਮੈਂ ਵੀ ਕਹਿੰਦਾ ਮੇਰੇ ਤੇ ਵੀ ਬੋਲੋ, ਮੇਰੇ ਤੋਂ ਸਵਾਲ ਪੁੱਛੋ, ਪਰ ਝੂਠ ਨਾ ਪੁੱਛੋ। ਤੈਂ Italy ਵਾਲੇ ਦੀ ਗੱਲ ਝੂਠ ਬਣਾਈ ਆ, Italy ਵਾਲੇ ਤੈਨੂੰ ਝੂਠ ਬੋਲਿਆ। ਹਾਲਾਂਕਿ ਉਹਦੇ ਕੋਲ ਆਪਣੇ ਜਵਾਕਾਂ ਦੀ ਸਹੁੰ ਖਾ ਕੇ ਕਹਿ ਦੇਵੇ ਬੰਦਾ ਉਹ ਵੀ ਜੇ ਜਿਹੜੀ ਗੱਲ ਮੈਂ ਹੁਣ ਤੱਕ ਕਲੀਅਰ ਕੀਤੀ ਆ ਵੀ ਉਹਨਾਂ ਚੋਂ ਇੱਕ ਵੀ ਗਲਤ ਆ। ਇਹ ਬੰਦਾ ਔਰ ਉਹਦੀ ਹਾਮੀ ਭਰ ਰਿਹਾ। ਆਜੋ ਕਰਾਂ ਸੁਣੀਏ ਨਿਸ਼ਾਨ ਭਾਊ ਨਿਸ਼ਾਨ ਸਿੰਘ ਟਵਾਣੇ, ਜਿਹੜਾ ਉਹ ਕਹਿੰਦੇ ਮੱਛਰ ਬਦਮਾਸ਼, ਉਹਦੇ ਨਾਲ ਇਹਦਾ ਕੀ ਰਿਸ਼ਤਾ, ਇਹ ਮੰਨਿਆ ਇਹ ਚ ਇਹ ਚ ਮੰਨਿਆ, ਦੱਸੂਗਾ ਆਪਣੇ ਮੂੰਹ ਨਾਲ। ਆਜੋ ਕਰਾਂ।
ਦੇ ਖਿਲਾਫ ਬੋਲੂਗਾ, ਅਸੀਂ ਉੱਤੇ ਵੀਡੀਓ ਪਾਈਆਂ ਤੇ ਪਾਉਣੀਆਂ ਅੱਗੇ, ਸਿੱਧੀ ਜਿਹੜੀ ਗੱਲ। ਤੇ ਰਹੀ ਗੱਲ ਤੂੰ ਕਹਿੰਦਾ ਕਿ ਨਿਸ਼ਾਨ ਟਵਾਣੇ ਦਾ ਮੇਰਾ ਲਿੰਕ ਹੈ ਤੇ ਮੈਂ ਤੇਰੇ ਤੇ ਤਾਂ ਕਰਕੇ ਵੀਡੀਓ ਪਾਉਂਦਾ। ਪਹਿਲੀ ਗੱਲ ਕਿ ਨਿਸ਼ਾਨ ਨਾਲ ਮੇਰੀ ਗੱਲ ਪਤਾ ਨਹੀਂ ਚਾਰ ਪੰਜ ਮਹੀਨੇ ਹੋਈ ਹੈ ਔਰ ਉਹ ਹੋਈ ਫੋਨ ਤੇ ਮਾੜੀ ਜੀ, ਉਸ ਆਰ ਮਸਲੇ ਤੇ ਬਿਲਕੁਲ ਗੱਲ ਨਹੀਂ ਹੋਈ, ਠੀਕ ਹੈ। ਤੂੰ ਕਮੈਂਟ ਜ਼ਰੂਰ ਵੇਖਿਆ
ਦੇਖੋ ਜੀ, ਇਹਨਾਂ ਦੇ ਬਿਆਨ ਇਹ ਆਪਸ ਦੇ ਵਿੱਚ ਮਿਲਦੇ ਨਹੀਂ ਰਹੇ। ਇਹ ਕਹਿੰਦਾ ਨਿਸ਼ਾਨ ਟਵਾਣੇ ਨਾਲ ਇਹਦੀ ਚਾਰ ਪੰਜ ਮਹੀਨੇ ਪਹਿਲਾਂ ਗੱਲ ਹੋਈ ਆ। ਸਾਡਾ ਰੌਲਾ ਕਦੋਂ ਪਿਆ ਆ? ਪਿਛਲੇ ਹਫਤੇ। ਉਹ ਤੇਰੇ ਨਾਲ ਕਿਵੇਂ ਗੱਲ ਕਰਦਾ, ਉਹਨੂੰ ਪਤਾ ਹੀ ਨਹੀਂ ਸੀਗਾ ਵੀ romi ਕੋਈ ਬੰਦਾ ਬੋਲ ਰਿਹਾ, ਉਹਨੂੰ ਤਾਂ ਹੁਣ ਪਤਾ ਜਾ ਕੇ ਲੱਗਿਆ। ਇਹ ਇਹਨਾਂ ਦੇ ਹਾਲਾਤ ਨੇ। ਮੰਨਿਆ, ਇਹ ਮੰਨਿਆ, ਕਹਿੰਦਾ ਵੀ ਹਾਂ ਮੈਂ ਉਹਦੇ ਨਾਲ ਕਮੈਂਟ ਵੀ ਕਰਦਾ ਤੇ ਉਹਦੇ ਨਾਲ ਗੱਲਬਾਤ ਵੀ ਕਰਦਾ। ਇਹਦਾ ਮਤਲਬ ਪਤਾ ਕੀ ਬਣਦਾ ਜੇ ਸੋਚਣ ਦੇ ਜਾਵੇ? ਇਹ ਕਰਦਾ ਨਿਸ਼ਾਨ ਟਵਾਣੇ ਨਾਲ ਗੱਲ, ਟਵਾਣਾ ਗਾਹਾਂ ਕਿਹਦਾ ਹੈਗਾ? ਟੌਂਟ ਬਘੇਲੇ ਦਾ। ਇਹ ਸਾਰੇ ਹੀ ਇੱਕ ਹੀ ਥਾਲੀ ਦੇ ਚੱਟੇ ਬੱਟੇ ਨੇ। ਇਹੀ ਵੀਡੀਓ ਦੇ ਵਿੱਚ ਇਹਨੇ ਫੇਕ ਆਈਡੀ ਦੀ ਗੱਲ ਕੀਤੀ ਆ, ਸੁਣ ਲਈ ਆਜੋ।
ਜਿਹੜੇ ਮਤਲਬ ਜਿੱਦਾਂ ਅਸੀਂ ਵੀ ਬੋਲਦੇ ਹਾਂ ਉਹ ਵੀ ਬੋਲਦਾ, ਬਸ ਇੰਨਾ ਹੀ ਕੰਮ ਹੈ। ਇਹ ਨਹੀਂ ਹੈ ਕਿ ਉਹਨੇ ਮੈਨੂੰ ਕਿਹਾ ਕਿ ਬੋਲ ਜਾਂ ਇਹ ਕੰਮ ਸਾਡੇ ਤੋਂ ਨਹੀਂ ਹੈਗਾ। ਜੇ ਇਹ ਬੋਲਣਾ ਹੁੰਦਾ ਨਾ ਮੈਂ ਫੇਰ ਕਹਿਣਾ, ਮੈਂ ਉਦੋਂ ਬੋਲ ਸਕਦਾ ਸੀ ਜਦੋਂ Italy ਵਾਲਾ ਤੂੰ ਫੋਨ ਤੇ ਜੋ ਵੀ ਤੇਰਾ ਕੰਮ ਚੱਲਿਆ ਉਹਨੂੰ ਮਿਲ ਕੇ ਆਉਣ ਤੋਂ ਬਾਅਦ, ਉਹ ਵੀ ਤਾਂ ਚੱਲਿਆ ਕਿ ਤੂੰ ਕਹਿੰਦਾ ਸੀਗਾ ਜਾਂ ਫੇਕ ਆਈਡੀਆਂ ਤੋਂ ਕਮੈਂਟ ਕਰਾਉਂਦਾ ਸੀਗਾ ਕਿ ਮੈਂ Italy ਵਾਲੇ ਨੂੰ ਸਮਝਾ ਆਇਆ ਹਾਂ।
ਲੋ ਜੀ, ਇਹ ਕਹਿੰਦਾ ਵੀ ਮੈਂ ਮੇਰਾ ਜਿਹੜਾ ਕੰਮ ਚੱਲਿਆ ਫੇਸਬੁੱਕ ਦੇ ਉੱਤੇ ਵੀ Italy ਵਾਲੇ ਨੂੰ ਮਿਲਣ ਤੋਂ ਬਾਅਦ ਚੱਲਿਆ। ਕਟਰੀਨਾ ਕੈਫ ਆ ਉਹ, ਕਟਰੀਨਾ ਕੈਫ ਆ ਕਿ ਕਰਿਸ਼ਮਾ ਕਪੂਰ ਆ ਉਹ? ਉਹ ਜਿਹੜੇ ਲੋਕਾਂ ਦੇ ਉੱਤੇ ਉਹ ਰੋਸਟ ਕਰਦਾ ਜਿਹਨਾਂ ਨੂੰ ਮੈਂ ਉਹਨੂੰ ਕੱਲ ਵੀ ਕਹੀ ਸੀ ਲਾਈਵ ਦੇ ਵਿੱਚ ਗੱਲ, ਬੋਲ ਲਾ, ਅੱਜ ਤੇਰਾ ਟਾਈਮ ਆ, ਜਿੰਨਾ ਤੇ ਬੋਲਣਾ ਬੋਲ ਲਾ। ਤਿਆਰ ਰਹਿ, ਤਿਆਰ ਰਹਿ। ਓਪੀਨੀਅਨ ਜਿਹੜੇ ਹੋਣੇ ਨੇ ਨਾ, ਤੇਰੇ ਤੇ ਵੀ ਹੋਣੇ ਨੇ। ਜਵਾਬ ਦੇਣ ਨੂੰ ਤਿਆਰ ਰਹੀਂ। ਉਹ ਹਰੇਕ ਬੰਦੇ ਤੇ ਵੀਡੀਓ ਪਾਉਂਦਾ ਜਾ ਕੇ, ਉਹ ਕਿਸੇ ਦੀ ਧੀ ਭੈਣ ਨੂੰ ਕਹਤਾ। ਕੁਛ ਕੁ ਉਹਦੀਆਂ ਪੁਰਾਣੀਆਂ ਵੀਡੀਓ ਅਸੀਂ ਸਾਰੀਆਂ ਸੈੱਟ ਕਰ ਰਹੇ ਹਾਂ ਜਗਾੜ ਉਹਦੇ, ਕਿਉਂਕਿ ਸਵਾਲ ਸਾਡੇ ਬਹੁਤ ਨੇ ਉਹਦੇ ਨਾਲ, ਜਿਹਦੇ ਵਿੱਚ ਉਹ ਡਾਇਰੈਕਟਲੀ ਜਿਵੇਂ ਕਹਿੰਦੇ ਆ ਵੀ ਇਹੋ ਜਿਹੇ ਵਰਡ ਵੀ ਯੂਜ਼ ਕਰਦਾ ਕਿਸੇ ਧੀ ਭੈਣ ਲਈ ਵੀ ਜਿਹਦਾ ਕੋਈ, ਜਿਵੇਂ ਕੱਲ ਕਹਿੰਦਾ ਸੀ ਵੀਡੀਓ ਵਿੱਚ ਵੀ ਅਸੀਂ ਸਿੱਖਾਂ ਦੇ ਆ, ਅਸੀਂ ਸਿੱਖਾਂ ਦੇ ਆ। ਮੈਂ ਤਾਂ ਮੰਨਦਾ ਨਹੀਂ, ਸਿੱਖ ਦਾ ਇਹੋ ਜਿਹਾ ਕਿਰਦਾਰ ਹੋ ਹੀ ਨਹੀਂ ਸਕਦਾ। ਫੇਰ ਇਹ ਗੱਲ ਹੋਰ ਕਰਦੇ ਨੇ, ਸੁਣੀਏ, ਮੈਂ ਪੂਰੀ ਵੀਡੀਓ ਤੁਹਾਨੂੰ ਸੁਣਾ, ਫਿਰ ਆਪਾਂ ਗੱਲ ਕਰਦੇ ਹਾਂ।
ਮੈਂ ਤੈਨੂੰ ਵੈਸੇ ਕਿਹਾ ਸੀ ਕਿ ਮੈਂ ਚੰਗੀ ਤਰ੍ਹਾਂ ਇਹਨੂੰ ਲੋਕਾਂ ਨੂੰ ਦੱਸ ਦੇਵਾਂ ਕਿ ਸਮਝਾ ਕੇ ਨਹੀਂ ਆਇਆ, ਲੈ ਲੈਣੀਆਂ ਕੱਢ ਕੇ ਗਿਆ, ਫੋਟੋ ਡਿਲੀਟ ਕਰਾਉਣ ਆਇਆ ਸੀ। ਮੈਂ ਕਹਿੰਦਾ ਕਿ ਉਹਨੂੰ ਜਾ ਕੇ ਮਿਲ ਲੈ ਮਨਿੰਦਰ ਨੂੰ, ਤੂੰ ਲਾਈਵਾਂ ਲੂਈਵਾਂ ਤੋਂ ਮਤਲਬ ਕੀ ਲੈਣਾ? ਵਿਊ ਵਿਊ ਜੇ ਅਸੀਂ ਵਿਊ ਲੈਣੇ ਹੁੰਦੇ ਤੇ ਤੇਰੇ ਨਾਲ ਕੱਲ ਲਾਈਵ ਤੇ ਆਉਂਦੇ, ਮੈਂ ਤੇਰੇ ਨਾਲ ਲਾਈਵ ਕਿਉਂ ਆਉਂਦਾ? ਜੇ
ਹੁਣ ਆਹ ਵੀਡੀਓ ਦੇ ਉੱਤੇ, ਇਹਦੇ ਆਹ ਵੀਡੀਓ ਦੇ ਉੱਤੇ ਵਿਊ ਵੀ ਆਏ ਹੋਏ ਨੇ। ਇੱਕ ਨੇ ਮੇਰੇ ਤੇ ਪਹਿਲਾਂ ਵੀ ਪਾਈ ਸੀ ਰਣਜੋਤ ਦੇ ਉੱਤੇ, ਮੇਰੇ ਤੇ ਚੰਗੇ ਵਿਊ ਤੇ ਹੋਏ ਹੋਏ ਨੇ, ਚੰਗੇ ਲਾਈਕ ਆਉਂਦੇ ਨੇ। ਇਹ ਫਿਰ ਕੀ ਚੱਕਰ ਕੀ ਹੈ? ਇਹ ਲਾਈਵ ਤੇ ਤੁਸੀਂ ਆਉਣਾ ਪਸੰਦ ਨਹੀਂ ਕਰਦੇ, ਟਿਕਟੌਕ ਤੇ ਵੀਡੀਓ ਪਾਉਣ ਤੁਹਾਡੇ ਕੋਲ ਟਾਈਮ ਹੈਗਾ, ਟਿੱਪਣੀਆਂ ਕਰਨ ਦਾ ਤੁਹਾਡੇ ਕੋਲ ਟਾਈਮ ਹੈਗਾ, ਜਦ ਤੁਹਾਨੂੰ ਲਾਈਵ ਤੇ ਹੀ ਸੱਦਦੇ ਆ ਵੀ ਆ ਜਾਓ, ਉਹ ਤੁਸੀਂ ਆਉਣਾ ਪਸੰਦ ਨਹੀਂ ਕਰਦੇ। ਫਿਰ ਹੋਰ ਕੀ ਹੈ ਇਹ? ਅਸੀਂ ਕੰਮ ਨਿਬੇੜਦੇ ਆ ਇੱਕ ਵਾਰ ਚ ਵੀ ਭਾਈ ਆ ਜਾਓ, ਜਿਹੜੇ ਬੰਦੇ ਨੇ ਵੀ ਸਾਡੇ ਤੇ ਕੋਈ ਟਿੱਪਣੀ ਕਰਨੀ ਆ, ਕੋਈ ਸਵਾਲ ਜਵਾਬ ਕਰਨੇ ਨੇ, ਆ ਜਾਓ ਇੱਕ ਵਾਰ ਲਾਈਵ ਦੇ ਵਿੱਚ, ਨਾਲੇ ਲੋਕਾਂ ਨੂੰ ਪਤਾ ਲੱਗ ਜਾਊ। ਇਹ ਬੰਦੇ ਲਾਈਵ ਚ ਆਉਣ ਦੀ ਬਜਾਏ ਆਹ ਟਿਕਟੌਕ ਦੇ ਉੱਤੇ ਵਿਊ ਵਿਊ ਵਾਲੀ ਗੇਮ ਖੇਡਦੇ ਨੇ, ਇਹ ਸਾਰਿਆਂ ਨੂੰ ਪਤਾ ਆ। ਸੁਣੀਏਗਾ,
ਮੈਨੂੰ ਨਹੀਂ ਚਾਹੀਦੇ ਵਿਊ ਆ, ਮੈਂ ਸਿਰਫ ਇੱਥੇ ਵੀਡੀਓ ਪਾਉਣਾ। ਇੱਕ ਤੂੰ ਹੋਰ ਗੱਲ ਕੀਤੀ ਆ ਕਿ ਮੈਂ ਜਿਹੜੀ ਤੇਰੀ ਵੀਡੀਓ ਟਿਕਟੌਕ ਤੇ ਪਾਈ ਤੈਨੂੰ ਕਿਸੇ ਨੇ ਭੇਜੀ, ਕਿਸੇ ਨੇ ਨਹੀਂ ਭੇਜੀ ਉਸਤਾਦ, ਮੈਂ ਖੁਦ ਇੰਸਟਾਗ੍ਰਾਮ ਤੇ ਤੈਨੂੰ ਟੈਗ ਕੀਤੀ ਆ, ਪਤਾ ਨਾ ਤੈਨੂੰ? ਉਸ ਤੋਂ ਬਾਅਦ ਤੂੰ ਮੈਨੂੰ ਫੋਨ ਤੇ ਮੈਸੇਜ
ਇਹ ਕਹਿੰਦਾ ਵੀ ਜਿਹੜੀ ਵੀਡੀਓ ਆ ਮੇਰੀ, ਜਿਹੜੀ ਇਹਨੇ ਮੇਰੇ ਤੇ ਪਾਈ ਸੀ ਵੀ ਇੰਸਟਾਗ੍ਰਾਮ ਦੇ ਉੱਤੇ ਇਹਨੇ ਮੈਨੂੰ ਟੈਗ ਕੀਤੀ ਆ।
ਇਹ ਲੋਕਾਂ
ਹਾਲਾਂਕਿ ਇਹਦੇ ਜਿਹੜੇ ਫਾਲੋਅਰ ਨੇ ਟਿਕਟੌਕ ਦੇ ਉੱਤੇ ਚੌਦਾਂ ਹਜ਼ਾਰ ਕੁ ਕੋਲ ਫਾਲੋਅਰ ਹੈਗਾ ਟਿਕਟੌਕ ਦੇ ਉੱਤੇ। ਉਹ ਜਦ ਹੁਣ ਇਹਨੂੰ ਸੁਣਦੇ ਨੇ ਕੁਛ ਕੁ ਬੰਦੇ ਜਿਹੜੇ ਮੈਨੂੰ ਵੀ ਜਾਣਦੇ ਨੇ, ਇਹਨੂੰ ਵੀ ਜਾਣਦੇ ਨੇ, ਉਹ ਜਦ ਕੋਈ ਵੀ ਬੰਦਾ ਕਮੈਂਟ ਕਰਦਾ, ਜਿਹੜਾ ਬੰਦਾ ਟਿਕਟੌਕ ਦੀ ਨਾ ਐਡ ਆ, ਉਹ ਚੀਜ਼ ਮੂਹਰੇ ਦਿਖ ਜਾਂਦੀ ਹੈ। ਪਰ ਇਹ ਕਹਿੰਦਾ ਮੈਂ ਤੈਨੂੰ ਭੇਜੀ ਸੀ, ਚੱਲ ਤੇਰੇ ਵਾਲੀ ਮੰਨ ਲੈਂਦੇ ਆ, ਤੇਰੇ ਵਾਲੀ ਮੰਨ ਲੈਂਦੇ ਭਾਈ, ਤੈਂ ਮੈਨੂੰ ਭੇਜੀ, ਤੈਂ ਮੈਨੂੰ ਟੈਗ ਕਰਕੇ ਪਾਈ ਆ ਇੰਸਟਾਗ੍ਰਾਮ ਦੇ ਉੱਤੇ, ਤੇ ਉਹਦਾ ਤੇ ਜਵਾਬ ਦਿੱਤਾ ਤੇ ਉਹਨੂੰ ਮੈਂ ਤੈਨੂੰ ਜਵਾਬ ਦਿੱਤਾ। ਠੀਕ ਆ, ਸੁਣੀਏਗਾ। ਹਾਂ,
ਕਿ ਮੈਨੂੰ ਕਿਸੇ ਨੇ ਭੇਜੀ। ਤੇ ਦੂਜੀ ਗੱਲ ਆ, ਜਿਹੜੇ ਆ ਕਮੈਂਟ ਸਾਨੂੰ ਸਾਰਾ ਪਤਾ, ਤੂੰ ਜਿਹੜੇ ਜਿੰਨੇ ਵੀ ਚਾਰ ਪੰਜ ਆਈਡੀਆਂ ਤੇਰੀਆਂ ਚੱਲਣੀਆਂ ਜਾਂ ਤੇਰੇ ਕੋਈ ਚਾਹਣ ਵਾਲੇ ਜਾਂ ਆਪ ਹੀ ਤੁਸੀਂ ਕਮੈਂਟ ਕਰਾਉਂਦੇ ਜੀ, ਪਤਾ ਸਾਰਾ ਸਾਨੂੰ, ਕੋਈ ਚੱਕਰ ਨਹੀਂ। ਫੇਕ ਆਈਡੀਆ ਤੋਂ ਜਿੱਦਣ ਕੋਈ ਅਸਲੀ ਆਈਡੀ ਤੋਂ ਕਮੈਂਟ ਕਰੂ, ਉਹਨਾਂ ਅਸੀਂ ਆਪੇ ਗੱਲ ਕਰ ਲਾਂਗੇ।
ਬਿਲਕੁਲ ਸੇਮ ਚੀਜ਼ ਆ, ਬਿਲਕੁਲ ਸੇਮ ਚੀਜ਼। ਕਿੰਨੇ ਬੰਦੇ ਮੈਨੂੰ ਸੁਣਦੇ ਨੇ ਪੁਰਾਣੇ, ਜਿਹੜੇ ਮੈਂ ਸ਼ੁਰੂ ਤੋਂ ਮੈਨੂੰ ਸੁਣਦੇ ਆ ਰਹੇ ਨੇ। ਇਹ ਬੰਦਾ ਕਹਿੰਦਾ ਅਸੀਂ ਫੇਕ ਆਈਡੀਆਂ ਤੋਂ ਬੰਦਿਆਂ ਨੂੰ ਕਮੈਂਟ ਕਰਾਉਨੇ ਆ। ਅਸੀਂ ਕਰਾਉਨੇ ਆ? ਮੇਰੀਆਂ ਕਿੰਨੇ ਬੰਦੇ ਮੈਂ ਬਲੌਕ ਕੀਤਾ, ਲਿਸਟ ਮੈਂ ਪੂਰੀ ਸਟੰਪ ਕਰਕੇ ਨਾ ਪ੍ਰਿੰਟ ਕਰਕੇ ਤੇਰੇ ਮੂਹਰੇ ਲਿਆ ਕੇ ਰੱਖ ਦੂੰਗਾ। ਉਹ ਸਾਰੀਆਂ ਫੇਕ ਆਈਡੀਆਂ ਨੇ। ਉਹ ਕੀ ਕੀਤਾ ਉਹਨਾਂ ਨੇ? ਮੇਰੇ ਪਰਿਵਾਰ ਦੀਆਂ ਫੋਟੋਆਂ ਐਡਿਟ, ਕਦੇ ਮੇਰੇ ਤੇ ਝੂਠੀਆਂ ਗੱਲਾਂ ਪਾਉਣੀਆਂ, ਉਹਨਾਂ ਨੂੰ ਮੈਂ ਬਲੌਕ ਕਰ ਦਿੰਦਾ ਹੁੰਦਾ ਵੀ ਭਾਈ ਜਾਂ ਤੁਹਾਡੇ ਕੋਲ ਕੋਈ ਤੱਥ ਨਹੀਂ, ਤੁਸੀਂ ਆਪਣੀ ਕੋਈ ਚੀਜ਼ ਲਿਆ ਕੇ ਮੂਹਰੇ ਰੱਖਣੀ ਹੀ ਨਹੀਂ ਹੈਗੀ, ਨਾ ਤੁਹਾਡੇ ਕੋਲ ਕੋਈ ਗੱਲ, ਨਾ ਤੁਸੀਂ ਆਪਣਾ ਕਦੇ ਚਿਹਰਾ ਦਿਖਾਉਣਾ। ਇਹ ਮੈਨੂੰ ਕਹਿ ਰਿਹਾ ਮੈਂ ਫੇਕ ਆਈਡੀ ਤੋਂ ਕਰਾਉਣਾ। ਫੇਕ ਨੂੰ ਛੱਡ ਦੇ, ਫੇਕ ਨੂੰ ਛੱਡ ਦੇ। ਆਹ ਤਾਂ ਮੈਂ ਤਾਂ ਓਰੀਜਨਲ ਬੈਠਾ, ਮੈਂ ਤਾਂ ਤੇਰੇ ਨਾਲ ਓਰੀਜਨਲ ਬੈਠਾ। ਆ ਜਾ ਡਿਬੇਟ ਦੇ ਵਿੱਚ, ਪੁੱਛ ਲਾ ਸਵਾਲ, ਕਰ ਲਾ ਸਵਾਲ, ਇਕੱਲਾ ਵੀਓ ਵੀਓ ਖੇਲਣਾ ਆਪਾਂ ਨੇ। ਆ ਜਾਓ ਗਾਹਾਂ ਸੁਣੀਏ।
ਠੀਕ ਆ, ਮਸਲਾ ਇਹ ਆ ਕਿ ਤੂੰ ਕੋਈ ਬੰਦਾ ਨਹੀਂ ਛੱਡਿਆ ਜਿੰਨੇ ਵੀ punjab 'ਚ ਕੰਮ ਕਰਦੇ ਹਨਾ। ਹੁਣ ਤੂੰ ਕਹਿੰਦਾ ਕਿ amritpal ਮੁੰਡੇ ਮਰਵਾ ਦੂ, ਇੰਨੇ ਮੁੰਡੇ ਅੰਮ੍ਰਿਤਸਰ ਜੇਲ੍ਹ 'ਚ ਨੇ, ਠੀਕ ਆ, ਇਹ ਗੱਲ ਠੀਕ ਆ। ਕਿਹੜੀ ਗੱਲੋਂ ਜੇਲ੍ਹ 'ਚ ਨੇ? ਕੋਈ amritpal ਦਾ ਸਾਥ ਦਿੰਦੇ ਸੀਗੇ, ਖਾਲਿਸਤਾਨ ਦੀ ਗੱਲ ਕਰਦੇ ਸੀਗੇ, ਤਾਂ ਕਰਕੇ ਜੇਲ੍ਹ 'ਚ ਆ। ਤੇ ਫਿਰ ਇੱਕ ਸਵਾਲ ਆ, ਹਿੰਦੂ ਰਾਸ਼ਟਰ ਦੀ ਗੱਲ ਕਰਨ ਵਾਲੇ ਬੰਦੇ ਉਹ ਕਿਉਂ ਨਹੀਂ ਉਹਨਾਂ ਦੀ ਕਾਰਵਾਈ ਹੁੰਦੀ? ਜਿਹੜੇ ਉਹਨਾਂ ਦਾ ਸਾਥ ਦਿੰਦੇ ਉਹ ਕਿਉਂ ਨਹੀਂ ਜੇਲ੍ਹ 'ਚ ਜਾਂਦੇ? ਮੈਨੂੰ ਤੂੰ ਜਵਾਬ ਦੇ ਦੇ। ਜੇ ਤੂੰ punjab
ਲਓ ਜੀ, ਇਹਨੇ Hindu ਰਾਸ਼ਟਰ ਤੇ ਗੱਲ ਰੱਖ ਲਈ। ਆਹ ਰੁਕਦਾ ਵੀ ਹੁਣ ਇਹ ਤੋਂ ਬਾਅਦ ਦੋ ਮਿੰਟ ਦੀ ਹੋਰ, ਇੱਕ ਸਕਿੰਟ ਦੀ ਹੋਰ, ਆਪਣੇ ਦਸ ਸਕਿੰਟ ਦੀ ਹੋਰ, ਉਹ ਵੀ ਤੁਹਾਨੂੰ ਮੈਂ ਦਿਖਾਉਣਾ। ਇਹਨੇ ਹਿੰਦੂ ਰਾਸ਼ਟਰ ਤੇ ਗੱਲ ਰੱਖ ਲਈ, ਕਹਿੰਦਾ ਵੀ ਤੂੰ ਹਿੰਦੂ ਰਾਸ਼ਟਰ ਤੇ ਨਹੀਂ ਬੋਲਦਾ। ਇਹਨੇ ਵਿੱਚੇ ਇਹੀ ਵੀਡੀਓ ਦੇ ਵਿੱਚ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਗੱਲ ਵੀ ਕੀਤੀ ਆ। ਮੈਂ ਕਹਿਣਾ ਹੁੰਨਾ ਵੀ ਇਹ ਲੋਕਾਂ ਨੂੰ ਇਹਨੇ ਜਿੰਨਾ ਕੁ ਕੁਝ ਦੇਖਿਆ ਹੋਇਆ ਨਾ, ਉਨਾ ਕੁਝ ਕਹਿੰਦਾ ਨੇ ਬੋਲਣਾ। ਸਭ ਤੋਂ ਪਹਿਲਾ ਬੰਦਾ ਜਦ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਨਾ ਕੇਸ ਖੁੱਲਿਆ ਸੀਗਾ ਨਾ, ਜਦ ਲੈਟਰ ਬਾਹਰ ਆਈ ਸੀਗੀ, ਉਹ ਮੈਂ ਇੱਕ ਚੀਜ਼ ਦਾ ਤੁਹਾਨੂੰ ਮੈਂ ਦੱਸਦਾ, ਜੇ ਜਿਹੜਾ ਬੰਦਾ ਇਹਨੂੰ ਸ਼ੁਰੂ ਤੋਂ ਵਾਚ ਕਰ ਰਿਹਾ ਚੀਜ਼ ਨੂੰ, ਪੂਰੀ ਸਟੋਰੀ ਨੂੰ, ਉਹਨਾਂ ਨੂੰ ਪਤਾ ਹੋਊਗਾ ਤਕਰੀਬਨ। ਜਿਹੜੇ ਹੁਣ ਨਵੇਂ ਲੱਗੇ ਨੇ ਇਹ ਵੀ ਜਾ ਕੇ ਸਰਚ ਕਰ ਸਕਦੇ ਨੇ। ਧੰਨਵਾਦ, ਧੰਨਵਾਦ ਆਮ ਆਦਮੀ ਪਾਰਟੀ ਦਾ, ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਇਹ ਕੰਮ ਚੰਗਾ ਕੀਤਾ। ਇਹਨਾਂ ਦੀ ਪਾਰਟੀ ਦੇ ਨਾਲ ਆਉਣ ਨਾਲ ਹਨਾ, ਇਹ ਜਿਹੜੀ ਪਾਰਟੀ ਆ ਆਮ ਆਦਮੀ ਪਾਰਟੀ ਦੇ ਆਉਣ ਨਾਲ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਜੋ ਫਾਈਲ ਉਹ ਸਾਰੀ ਬਾਹਰ ਆਈ ਆ। ਦਿਖਾ ਦਿਓ ਮੈਨੂੰ ਜੇ ਦੋ ਹਜ਼ਾਰ ਬਾਈ ਤੋਂ ਪਹਿਲਾਂ, ਦੋ ਹਜ਼ਾਰ ਬਾਈ ਤੋਂ ਪਹਿਲਾਂ ਇਹਨਾਂ ਦੀ ਸਰਕਾਰ ਆਉਣ ਤੋਂ ਪਹਿਲਾਂ ਕਦੇ ਵੀ ਉਹ ਚਿੱਠੀ ਬਾਹਰ ਆਈ ਹੋਵੇ। ਬਾਦਲ ਨੇ ਸਤਾਨਵੇਂ ਚ ਆਪਣੀ ਸਰਕਾਰ ਬਣਾਈ ਸੀਗੀ, ਸਤਾਨਵੇਂ ਛਿਆਨਵੇਂ ਇੱਥੇ ਨੇੜੇ ਤੇੜੇ ਆ, ਇਹੀ ਨਾਂ ਦੇ ਉੱਤੇ ਵੀ ਭਾਈ ਅਸੀਂ ਇਨਸਾਫ ਲੈ ਕੇ ਦੇਵਾਂਗੇ। ਕੌਣ ਬੋਲਿਆ ਸੀਗਾ? ਆ ਬੈਠਾ, ਮੇਰੀ ਲਾਈਵ ਪੁਰਾਣੀ ਜਾ ਕੇ ਚੱਕ ਲਈ। ਮੈਂ ਕਿਉਂ ਕਹਿੰਦਾ ਵੀ ਤੁਸੀਂ ਜਿਹੜੀ ਚੀਜ਼ ਤੁਹਾਨੂੰ ਘੰਟੇ 'ਚ ਦਿਖਾਈ ਜਾਂਦੀ ਹੈ, ਤੁਸੀਂ ਉਹ ਤੇ ਬੋਲਦੇ ਹੋ। ਫੇਰ ਇਹੀ ਵੀਡੀਓ ਵਿੱਚ ਇਹਨੇ ਕਹਿੰਦਾ ਵੀ ਕਹਿੰਦਾ ਅਸੀਂ ਜਦ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਗੱਲ ਚੱਲੀ ਆ, ਅਸੀਂ ਭਾਈ ਟਵੀਟ ਦੇ ਉੱਤੇ ਬਹੁਤ ਗਾਹ ਪਾਇਆ, ਸਾਡਾ ਅਕਾਊਂਟ ਵੀ ਕਹਿੰਦਾ ਬਲੌਕ ਕਰਤਾ ਸਰਕਾਰ ਨੇ। ਟਵੀਟ ਦਾ ਗਾਹ ਪਾਇਆ, ਕਿਹਨੂੰ ਟੈਗ ਕੀਤਾ ਹੋਣਾ? ਮੋਦੀ ਨੂੰ ਕੀਤਾ। ਬੋਲਦਾ ਹੈ, ਕਹਿੰਦਾ ਅਸੀਂ ਮੋਦੀ ਨੂੰ ਟੈਗ ਕੀਤੇ ਨੇ। ਹੁਣ ਟਵੀਟ ਕੀ ਆ? punjab ਦੇ ਵਿੱਚ ਜਿੰਨੇ ਲੋਕ ਸੁਣਦੇ ਨੇ, ਜੋ ਆਪਣੇ ਬਜ਼ੁਰਗ ਨੇ, ਜੋ ਆਪਣੇ ਨਵੀਂ ਜਨਰੇਸ਼ਨ ਵੀ ਲਾ ਲਾ, ਕਿੰਨਿਆਂ ਕੋਲ ਟਵੀਟਰ ਆ, ਕਿੰਨਿਆਂ ਕੋਲ ਟਵੀਟਰ ਆ, ਕਿੰਨੇ ਟਵੀਟ ਵਰਤਦੇ ਨੇ? ਇਹ ਕਹਿ ਇਹਨਾਂ ਨੇ ਕਿਤੇ ਇਹ ਤਾਂ ਨਹੀਂ ਵੀ ਕਿਤੇ ਟਰੰਪ ਨੂੰ ਟੈਗ ਕਰਤੀ ਚੀਜ਼, ਜਾਂ ਕਿਤੇ ਜਸਟਿਨ ਟਰੂਡੋ ਨੂੰ ਕਰਤੀ ਵੀ ਭਾਈ ਟਰੂਡੋ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਇਨਸਾਫ ਦਵਾ। ਇੰਡੀਅਨ ਗਵਰਨਮੈਂਟ ਨੂੰ ਕਰ ਰਿਹਾ। ਹੁਣ ਇੰਡੀਅਨ ਗਵਰਨਮੈਂਟ ਮੋਦੀ ਉਹਨਾਂ ਦੀ ਆ, ਰੌਲਾ ਕਿੱਥੇ ਪਿਆ? punjab ਦੇ ਵਿੱਚ ਰੌਲਾ ਪਿਆ punjab 'ਚ। ਤੇ punjab ਦੀ ਗਵਰਨਮੈਂਟ ਬਾਦਲਾਂ ਨੂੰ ਦਿਖਾਓ ਤੁਸੀਂ ਕਿੱਥੇ ਟੈਗ ਕੀਤਾ ਹੋਇਆ। ਫੇਰ ਆ ਜਾਓ ਗੱਲ ਟਵਿੱਟਰ ਦੀ।
ਟਵਿੱਟਰ ਆਪਣੇ punjab ਦੇ ਵਿੱਚ ਕਿੰਨੇ ਬਜ਼ੁਰਗ, ਕਿੰਨਾ ਜਿਹੜੀ ਨਵੀਂ ਜਨਰੇਸ਼ਨ ਆ ਸੁਣਦੀ ਹੋਣਗੀ, ਉਹ ਤੁਹਾਡੀ ਉੱਥੇ ਆ ਕੇ ਵੀਡੀਓ ਦੇਖਦੀਆਂ ਹੋਊਗੀਆਂ। ਜਿੱਥੇ ਤੁਹਾਡੇ ਢਾਈ ਲੱਖ ਤੋਂ ਉੱਤੇ ਫਾਲੋਅਰ ਨੇ ਫੇਸਬੁੱਕ ਦੇ ਉੱਤੇ, ਖਾਸ Italy ਵਾਲੇ ਦੇ, ਉੱਥੇ ਕਿਉਂ ਨਹੀਂ ਬੋਲਿਆ ਉਹ? ਉੱਥੇ ਕਿਉਂ ਨਹੀਂ ਉਹਨੇ ਪਾਈ ਗੱਲਾਂ ਇਹ? ਉਹ ਪਤਾ ਕਿਉਂ ਨਹੀਂ ਪਾਉਂਦੇ ਉਹ, ਤੁਹਾਨੂੰ ਮੈਂ ਦੱਸਦਾ। ਹੁਣ ਮੈਂ ਕਦੇ ਵੀ ਇਹ ਲੋਕ ਇਹ ਲੋਕ ਲੈਂਦੇ ਨੇ ਫੇਸਬੁੱਕਾਂ ਤੋਂ ਕਮਾਈਆਂ, ਕਿਉਂਕਿ ਇਹਨਾਂ ਨੇ ਜਿਹੜਾ ਮੁੱਦਾ ਚੱਕਣਾ ਹੁੰਦਾ ਨਾ, ਇਹਨਾਂ ਨੇ ਸੋਚ ਸਮਝ ਕੇ ਕਿਉਂ ਰਿਕਾਰਡ ਕਰਦੇ ਨੇ, ਇਹ ਲਾਈਵ ਨਹੀਂ ਕਰਦੇ। ਇਹਨਾਂ ਨੇ ਸੋਚ ਸਮਝ ਕੇ ਚੱਕਣਾ ਹੁੰਦਾ ਵੀ ਜੇ ਭਾਈ ਅਸੀਂ ਇਹੋ ਜਿਹੇ ਮੁੱਦੇ ਉੱਤੇ ਲਾਈਵ ਹੋ ਕੇ ਪਾਤਾ ਤਾਂ ਸਾਡਾ ਰਿਸਕ ਆ, ਜਿਵੇਂ ਸਾਡੇ ਫਾਲੋਅਰ ਨੇ ਉਹ ਜਿਹੜੀ ਵੀਡੀਓ ਆ ਇੱਕ ਲੱਖ ਤੇ ਸ਼ੇਅਰ ਹੋਣੀ ਆ, ਵੀ ਜੇ ਅਸੀਂ ਇਹ ਤੇ ਬੋਲ ਪਏ, ਖੁੱਲ ਕੇ ਬੋਲ ਪਏ, ਤਾਂ ਸਾਡਾ ਜਿਹੜਾ ਭਾਰਤ ਸਰਕਾਰ ਨੇ punjab ਦੇ ਵਿੱਚ ਪੂਰੇ ਇੰਡੀਆ 'ਚ ਸਾਡਾ ਖਾਤਾ ਉਹ ਬੈਨ ਕਰ ਦੇਣਾ। ਚੱਲਦੇ ਨੇ ਉਹਨਾਂ ਨੇ ਖਾਤੇ ਹਲੇ ਵੀ, ਢਾਈ ਲੱਖ ਫਾਲੋਅਰ ਉਹ ਦੂਆ ਲਈ ਬੈਠਾ Italy ਵਾਲਾ, ਇਹ ਤਾਂ ਉਹ ਤੇ ਆਉਂਦੇ ਹੀ ਨਹੀਂ। ਟਿਕਟੌਕ ਤੇ ਵੀਡੀਓ ਪਾ ਰਿਹਾ ਇਹ, ਟਿਕਟੌਕ ਦੇ ਉੱਤੇ ਜਿਹੜੀ punjab 'ਚ ਚੱਲਦੀਆਂ ਨਹੀਂ ਉਹ ਤੇ ਪਾ ਰਿਹਾ ਇਹ। ਸੋ ਕਹਿਣ ਦਾ ਮਤਲਬ ਮੇਰਾ ਇਹ ਆ ਵੀ ਤੁਹਾਡੇ ਕੋਲ ਬਾਕੀ ਰਹੀ ਗੱਲ ਮੇਰੀ ਵੀ ਭਾਈ ਮੈਂ ਜਥੇਦਾਰ ਗੁਰਦੇਵ ਸਿੰਘ ਕੌਂਕੇ ਉੱਤੇ ਬੋਲਿਆ ਨਹੀਂ ਹੈਗਾ। ਦਿਖਾਓ ਮੈਨੂੰ ਜਾਂ ਤੁਹਾਡੇ ਕੋਲ ਕੋਈ ਚੀਜ਼ ਇਹੋ ਜਿਹੀ ਆ। ਹੁਣ ਮੈਂ ਇੱਕ ਚੀਜ਼ ਨੂੰ ਬਾਰ-ਬਾਰ ਘੜੀਸੀ ਜਾਵਾਂ, ਮੈਂ ਤਾਂ ਰੌਲਾ ਪਾਉਂਦਾ ਨਾ। ਮੇਰੀਆਂ ਹਰੇਕ ਲਾਈਵ ਦੇ ਵਿੱਚ ਤਕਰੀਬਨ ਜਿਹੜੀਆਂ ਮੇਰੀਆਂ ਪੁਰਾਣੀ ਲਾਈਵ ਬਣੀਆਂ ਹੋਈਆਂ ਨੇ ਉਹਦੇ ਵਿੱਚ ਮੈਂ ਬੋਲਿਆ ਹੋਇਆ ਵੀ ਭਾਨੇ ਦੇ ਮਸਲੇ ਨਾਲੋਂ, ਜਦ ਭਾਨੇ ਦਾ ਮਸਲਾ ਇਹਨਾਂ ਨੇ ਠਾਲਿਆ ਸੀਗਾ, ਜਿਹਦੇ ਮਗਰ ਭਾਨੇ ਨੇ ਆ ਕੇ ਬਿਆਨ ਦਿੱਤੇ ਸੀ ਮੇਰੇ ਮਗਰ ਢਾਈ ਲੱਖ ਬੰਦਾ, ਢਾਈ ਲੱਖ ਬੰਦਾ ਭਾਨੇ ਦਾ ਬਿਆਨ ਪਿਆ ਇਸ ਟਾਈਮ ਰਿਕਾਰਡ ਦੇ ਵਿੱਚ, ਹਲੇ ਵੀ ਫੇਸਬੁੱਕ ਤੇ ਪਿਆ, ਜੇ ਕਿਸੇ ਕੋਲ ਨਹੀਂ ਹੈਗਾ ਅਸੀਂ ਉਹ ਵੀ ਦਿਖਾ ਦਾਂਗੇ। ਕਹਿੰਦਾ ਮੇਰੇ ਮਗਰ ਢਾਈ ਲੱਖ ਬੰਦਾ, ਤੇ ਇਹਨਾਂ ਨੇ ਭਾਨੇ ਦੇ ਮਗਰ ਇਕੱਠ ਕੀਤਾ। ਮੇਰੀਆਂ ਪੋਸਟਾਂ ਵੀ ਸ਼ੇਅਰ ਕੀਤੀਆਂ ਹੋਈਆਂ ਨੇ ਜਿੱਥੇ ਗੁਰਦੇਵ ਸਿੰਘ ਕੌਂਕੇ ਦੀਆਂ, ਵੀ ਕੋਈ ਪਿੰਡ ਵਾਲੇ ਦਸ ਕੁ ਬੰਦੇ ਵਿਚਾਰੇ ਹੱਥ ਦੇ ਵਿੱਚ ਪੋਸਟਰ ਫੜ ਕੇ ਤੁਰੇ ਜਾ ਰਹੇ ਨੇ, ਜਿਹਦੇ ਉੱਤੇ ਲਿਖਿਆ ਪੋਸਟਰ ਦੇ ਉੱਤੇ ਭਾਈ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਇਨਸਾਫ ਲੈਣਾ। ਦਸ ਕੁ ਬੰਦੇ ਕੌਣ ਸੀਗਾ ਜਥੇਦਾਰ ਗੁਰਦੇਵ ਸਿੰਘ ਕੌਂਕੇ? ਕੌਮ ਦਾ ਜਥੇਦਾਰ। ਕੀ ਮੰਗਦਾ ਸੀਗਾ ਉਹ? ਉਹਦੇ ਪਰਿਵਾਰ ਨੂੰ ਕੋਈ ਜਾ ਕੇ ਮਿਲਿਆ? ਜਿਹੜੀ ਸਿੱਟ ਬਿਠਾਈ ਸੀ ਸ਼੍ਰੋਮਣੀ ਕਮੇਟੀ ਵਾਲਿਆਂ ਨੇ, ਕੌਣ ਬੋਲਿਆ ਉਹ ਤੇ? ਤੁਹਾਡੇ ਚੋਂ ਕੋਈ ਬੰਦਾ ਬੋਲਿਆ? ਦਿਖਾ ਦਿਓ ਮੈਨੂੰ, ਭੇਜ ਦਿਓ, ਕਿਉਂਕਿ ਤੁਹਾਨੂੰ ਚੀਜ਼ਾਂ ਦਾ ਪਤਾ ਹੀ ਨਹੀਂ ਹੋਣਾ ਕਿੱਥੇ ਤੱਕ ਪਹੁੰਚਿਆ ਕੇਸ ਉਹ। ਜਥੇਦਾਰ ਗੁਰਦੇਵ ਸਿੰਘ ਕੌਂਕੇ ਜਦ ਸਵੇਰੇ ਉੱਠ ਕੇ ਪੰਜ ਬਾਣੀਆਂ ਦਾ ਪਾਠ ਕਰਕੇ ਉਹਨੇ ਘਰਦਿਆਂ ਨੇ ਸਾਨੂੰ ਗੱਲ ਦੱਸੀ ਆ, ਉਹਨਾਂ ਦੀ ਖਾਸ ਉਹਦੀ ਜੋ ਉਹਨਾਂ ਦੀ ਵਾਈਫ ਆ ਉਹਨਾਂ ਨੇ ਸਾਨੂੰ ਗੱਲ ਦੱਸੀ ਆ, ਜੋ ਆਪਣੇ ਬੀਬੀ ਜੀ ਨੇ ਕਹਿੰਦੇ ਆਪਣੀ ਸ਼ਹੀਦੀ ਮੰਗਦਾ ਸੀਗਾ ਇਹ ਵੀ ਭਾਈ ਮੇਰੀ ਜਿਹੜੀ ਸ਼ਹੀਦੀ ਮੇਰੀ ਕੌਮ ਲਈ ਹੋਣੀ ਚਾਹੀਦੀ ਆ, ਉਹਨੇ ਕੀਤੀ ਵੀ ਆ। ਰੌਲਾ ਸਾਰਾ ਬਚਨਾਂ ਦਾ, ਜਿਹੜਾ ਰੌਲਾ ਹੈ ਨਾ, ਰੌਲਾ ਸਿੱਖ ਕੌਮ ਦਾ ਇਤਿਹਾਸ ਇੱਕ ਬਚਨ ਤੇ ਖੜਾ। ਜਿਹੜਾ ਬੰਦਾ ਓਰੀਜਨਲ ਸਿੱਖ ਆਪਣੇ ਆਪ ਨੂੰ ਸਿੱਖ ਮੰਨਦਾ ਹੋਊਗਾ ਵੀ ਭਾਈ ਮੈਂ ਗੁਰੂਆਂ ਨੂੰ ਮੰਨਦਾ, ਮੈਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮੰਨਦਾ, ਮੈਂ ਆਪਣੇ ਜਿਹੜੇ ਜਰਨੈਲ ਸੀਗੇ ਖਾਲਸਾ ਜਰਨੈਲ ਭਿੰਡਰਾਂ ਵਾਲੇ, ਜਿਨ੍ਹਾਂ ਨੇ ਆਪਣੇ ਮੂੰਹੋਂ ਕੱਢੀਆਂ ਹੋਈਆਂ ਸਪੀਚਾਂ, ਆਪਣੇ ਮੂੰਹੋਂ ਕੱਢੇ ਹੋਏ ਬਿਆਨ ਤੇ ਬਿਲਕੁਲ ਖਰੇ ਉਤਰੇ ਨੇ ਬੰਦੇ, ਉਹ ਕਦੇ ਭੱਜੇ ਨਹੀਂ ਹੈਗੇ। ਮੇਰਾ ਰੌਲਾ ਵੀ ਇੱਕ ਵਾਰ ਨੇਕੀ ਨਾਲ ਪਿਆ ਸੀ ਇਹ ਟੌਪਿਕ ਦੇ ਪਿੱਛੇ।
ਉਹਨੂੰ ਮੈਂ ਜਵਾਬ ਦਿੱਤਾ ਸੀ ਨਿੱਕੀ ਨੂੰ। ਉਹਨੇ ਗੱਲ ਕੀਤੀ ਸੀ ਕਿ ਵੀ ਭਾਈ ਜੇ ਭਿੰਡਰਾਂ ਵਾਲਾ ਬਾਹਰ ਨਿਕਲ ਆਉਂਦਾ ਤਾਂ ਇੰਨੀ ਕੌਮ ਨਾ ਮਰਦੀ, ਕਿ ਭਿੰਡਰਾਂ ਵਾਲੇ ਦੀ ਵਜ੍ਹਾ ਨਾਲ ਕੌਮ ਮਰੀ ਆ। ਉੱਥੇ ਮੇਰਾ ਉਹਨੂੰ ਜਵਾਬ ਸੀਗਾ ਇਹ ਵੀ ਜੇ ਭਾਈ ਭਿੰਡਰਾਂ ਵਾਲੇ ਦੀ ਵਜ੍ਹਾ ਨਾਲ ਕੌਮ ਦੇ ਬੰਦੇ ਮਰੇ ਨੇ, ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਿਵੇਂ ਸਹੀ ਹੋ ਗਏ? ਉਹਨਾਂ ਨਾਲ ਵੀ ਜੰਗੀ ਦੇ ਵਿੱਚ, ਜੰਗ ਦੇ ਵਿੱਚ ਬਹੁਤ ਬੰਦੇ ਗਏ ਨੇ। ਗੱਲ ਤਾਂ ਮੇਨ ਬਚਨਾਂ ਤੇ ਖੜੀ ਆ ਨਾ। Amritpal ਨਾਲ ਕਾਹਦਾ ਰੌਲਾ? ਸਿਰ ਦੇਣੇ ਨੇ ਤਿਆਰ ਰਹੋ, ਸਿਰ ਦੇਣੇ ਨੇ ਤਿਆਰ ਰਹੋ, ਖਾਲਸਾ ਦੇ ਨਾਲ ਭਿੰਡਰਾਂ ਵਾਲੇ ਐਂ ਪਲਟ ਗਿਆ ਉਹ। ਅਗਲੇ ਨੇ ਪਲਟਾਇਆ। ਖਾਲਿਸਤਾਨ ਦੇ ਮੁੱਦੇ ਤੋਂ ਵੀ ਗਿਆ ਉਹ। ਬੇਸ਼ੱਕ ਜੀ ਬਾਹਰ ਬੈਠੇ ਜਿੰਨੇ ਐਨ ਆਰ ਆਈ ਨੇ ਰੌਲਾ ਪਾਈ ਜਾਣ, ਇਹਨਾਂ ਕੋਲ ਦੇਣ ਨੂੰ ਜਵਾਬ ਨਹੀਂ ਹੈਗਾ। ਕਿੱਦਣ ਦਾ ਬੋਲਣ ਲੱਗਿਆ ਮੈਂ, ਅੱਜ ਵੀ ਇੱਕ ਵੀ ਖਾਲਿਸਤਾਨੀ ਮੇਰੇ ਨਾਲ। ਮੈਂ ਖੁਦ ਖਾਲਿਸਤਾਨ ਨੂੰ ਸਪੋਰਟ ਕਰਦਾ। ਜਿਹੜਾ ਆਪਣੇ ਆਪ ਨੂੰ ਓਰੀਜਨਲ ਖਾਲਿਸਤਾਨ ਕਹਿੰਦਾ ਹੋਊਗਾ ਨਾ, ਆਪਣੇ ਆਪ ਨੂੰ ਮੰਨਦਾ ਵੀ ਭਾਈ ਮੈਂ ਖਾਲਿਸਤਾਨੀ ਆ, ਕਦੇ ਵੀ ਹੈ ਨਾ ਉਹ ਕਦੇ ਵੀ ਆ ਇਹਨੂੰ ਗਲਤ ਕਹੂਗਾ ਹਮੇਸ਼ਾ Amritpal ਨੂੰ, ਕਿਉਂਕਿ ਜੋ ਖਾਲਿਸਤਾਨ ਤੇ ਰਾਮ ਨੇ ਨਾ, ਉਹ ਕਦੇ ਵੀ ਵੋਟਾਂ ਦੇ ਵਿੱਚ ਯਕੀਨ ਨਹੀਂ ਰੱਖਦੀ। ਇਹ ਗੱਲ ਮੇਰੀ ਪੰਜਾਬੀ 'ਚ ਸੁਣ ਲਾ, ਪਰ ਤੁਹਾਨੂੰ ਇਹ ਚੀਜ਼ਾਂ ਦੀ ਨੌਲੇਜ ਨਹੀਂ ਹੈਗੀ। ਕਿੰਨੇ ਲੋਕ ਐਨ ਆਰ ਆਈ ਬਾਹਰ ਬੈਠੇ ਨੇ। ਐਨ ਆਰ ਆਈਆਂ ਨੂੰ ਆਪਾਂ ਛੱਡ ਦਿੰਦੇ ਆ, ਛੱਡ ਦਿੰਦੇ ਹਾਂ, ਸਾਰਾ ਕੁਝ ਛੱਡ ਦਿੰਦੇ ਹਾਂ ਆਪਾਂ। ਤੀਹ ਸਾਲ ਆਪਣੇ ਬੰਦੀ ਸਿੰਘਾਂ ਨੂੰ ਹੋ ਗਏ, ਜਿੱਥੇ ਜਗਤਾਰ ਸਿੰਘ ਹਵਾਰਾ ਲਾਸਟ ਆਪਾਂ ਚੱਕ ਲੈਂਦੇ ਆ, ਰਾਜੋਆਣਾ ਸਾਹਿਬ, ਉਹਨਾਂ ਨੂੰ ਜੋ ਹਰਸਿਮਰਤ ਕੌਰ ਬਾਦਲ ਸੀਗੀ, ਇਹਨੇ ਪਾਰਲੀਮੈਂਟ ਦੇ ਵਿੱਚ ਆਵਾਜ਼ ਚੱਕੀ, ਕਿਉਂਕਿ ਉਹਨਾਂ ਨੇ ਇੱਕ ਵਾਰ ਉਹਨਾਂ ਦਾ ਬਿਆਨ ਆ ਗਿਆ ਸੀ ਵੀ ਭਾਈ ਮੈਂ ਅਕਾਲੀ ਨੂੰ ਸਪੋਰਟ ਕਰਦਾ, ਮੈਂ ਵੀ ਅਕਾਲੀ ਆ। ਇਹਨਾਂ ਨੇ ਝੱਗਾ ਚੱਕ ਲਿਆ ਆਪਣਾ ਬਾਦਲਾਂ ਨੇ ਵੀ ਚਲੋ ਜੀ ਆਪਣਾ ਨਾਂ ਆ ਗਿਆ ਤਾਂ ਆਪਾਂ ਗੱਲਬਾਤ ਕਰੀਏ। ਇਹਨਾਂ ਨੇ ਪਾਰਲੀਮੈਂਟ ਦੇ ਵਿੱਚ ਰੌਲਾ ਪਾ ਲਿਆ, ਕਹਿੰਦੇ ਜੀ ਭਾਈ ਰਾਜੋਆਣਾ ਸਾਹਿਬ ਨੂੰ ਬਾਹਰ ਕੱਢੋ, ਬਾਹਰ ਚਾਹੀਦੇ ਨੇ ਬੰਦੇ, ਉਹ ਸਿੱਖ ਕੌਮ ਦੇ ਜਰਨੈਲ ਨੇ। ਉੱਥੇ ਅਮਿਤ ਸ਼ਾਹ ਨੇ ਕੀ ਖੜ ਕੇ ਕਿਹਾ ਸੀਗਾ, ਤੇਰੇ ਕੋਲ ਜੇ ਨਹੀਂ ਬਿਆਨ ਹੈਗੇ ਨਾ, ਮੇਰੇ ਨਾਲ ਕੰਟੈਕਟ ਕਰ ਲਈ, ਤੈਨੂੰ ਭੇਜ ਦੂੰ ਮੈਂ। ਉਹ ਕਹਿੰਦਾ ਇੱਕ ਵਾਰ ਮਾਫੀ ਮੰਗ ਲੈਣ, ਇਹ ਇੱਕ ਵਾਰ ਮਾਫੀ ਮੰਗ ਲੈਣ, ਬਾਹਰ ਕੱਢ ਦਿੰਦੇ ਆ। ਤਾਂ ਉਹਨਾਂ ਦਾ ਬਿਆਨ ਉਹਨਾਂ ਦਾ ਬਿਆਨ ਪਤਾ ਕੀ ਸੀਗਾ ਵੀ ਅਸੀਂ ਕੁਝ ਵੀ ਗਲਤ ਨਹੀਂ ਕੀਤਾ, ਜਿਹੜਾ ਕੁਝ ਕੀਤਾ ਸੀ ਆਪਣੀ ਕੌਮ ਲਈ ਕੀਤਾ, ਬਿਲਕੁਲ ਸਹੀ ਆ, ਅਸੀਂ ਨਹੀਂ ਬਾਹਰ ਨਿਕਲਦੇ। ਸਲੂਟ ਨਿਕਲਦਾ ਜਦ ਇਹੋ ਜਿਹੀਆਂ ਚੀਜ਼ਾਂ ਨਾ ਕੌਮ ਦੇ ਵਿੱਚ ਹੁੰਦੀਆਂ ਨੇ, ਜਦ ਕੌਮ 'ਚ ਕੋਈ ਇਹੋ ਜਿਹੀ ਬੰਦਾ ਕੋਈ ਚੀਜ਼ ਕਰਦਾ ਨਾ, ਚਾਹੇ ਉਹ ਜਰਨੈਲ ਕੋਈ ਵੀ ਬੰਦਾ ਹੋਵੇ, ਉਹ ਬੰਦੇ ਨੂੰ ਸਲੂਟ ਵੱਜਦਾ ਕਿ ਵਾਕਈ ਯਾਰ ਬੰਦਾ ਜਿਹੜੇ ਇਹਦੇ ਬਚਨ ਸੀਗੇ ਨਾ, ਆਪਣੇ ਬਚਨਾਂ ਤੇ ਖੜੇ ਆ। ਖਾਲਸਾ ਜਰਨੈਲ ਭਿੰਡਰਾਂ ਵਾਲੇ ਨੇ ਗੱਲ ਕਹਿਤੀ ਸੀਗੀ, ਮਰੇ ਹੋਏ ਨੂੰ ਚੱਕ ਕੇ ਬੇਸ਼ੱਕ ਜੀ ਲੈ ਜਾਣਾ, ਜਿਉਂਦੇ ਜੀ ਨੂੰ ਲੈ ਕੇ ਨਹੀਂ ਜਾ ਸਕਦੇ। ਤੇ ਉਹ ਆਪਣੇ ਬਚਨਾਂ ਤੇ ਖਰਾ ਉਤਰਿਆ ਉਹ, ਤੇ ਉਹ ਬੰਦੇ ਨੂੰ ਰਹਿੰਦੀ ਦੁਨੀਆ ਤੱਕ ਰਹਿੰਦੀ ਦੁਨੀਆ ਤੱਕ ਸਲੂਟ ਪੈਣੇ ਨੇ। ਉਹਦੀ ਹੀ ਹਮੇਸ਼ਾ ਗੱਲ ਹੋਣੀ ਹੈ। ਕਦੇ ਉਹਨੇ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਨਹੀਂ ਕੀਤਾ ਸੀ। ਤੇ Amritpal ਨੇ ਕੀ ਕੀਤਾ? ਪਹਿਲਾਂ ਇਹਨਾਂ ਨੇ ਵੀਹ ਦਿਨ ਭਜਾਇਆ ਵੀ ਭੱਜ, ਤੂੰ ਤਾਂ ਖਾਲਿਸਤਾਨ ਮੰਗਦਾ ਸੀਗਾ, ਭੱਜ। ਉਹਨਾਂ ਨੇ ਟਿਕਾ ਕੇ ਭਜਾਇਆ ਇਹਨੂੰ, ਇਹ ਭੱਜਿਆ, ਕਦੇ ਰਿਕਸ਼ੇ ਦੇ ਉੱਤੇ ਬੈਠਾ ਮੋਟਰਸਾਈਕਲ ਲੈ ਕੇ, ਕਦੇ ਪਿੱਪਲਪ੍ਰੀਤ ਦੇ ਨਾਲ ਫਿਰਦਾ। ਇਹ ਸਾਰੀਆਂ ਵੀਡੀਓ ਆਡੀਓ ਮੂਹਰੇ ਆਈਆਂ ਨੇ ਆ।
ਉਹਨਾਂ ਨੇ ਪਹਿਲਾਂ ਭਜਾਇਆ। ਖਾਲਿਸਤਾਨ ਦੀ ਇਹਨਾਂ ਨੇ ਜਿਹੜੀ ਛਵੀ ਆ ਉਹ ਖਰਾਬ ਕੀਤੀ, ਸਿੱਖਾਂ ਦੀ ਜਿਹੜੀ ਛਵੀ ਆ, ਜੋ ਸਿੱਖਾਂ ਦਾ ਪੁਰਾਣਾ ਇਤਿਹਾਸ ਇਹਨਾਂ ਨੇ ਖਰਾਬ ਕੀਤਾ। ਉਹ ਜੇ ਮੈਂ ਕੁਝ ਝੂਠ ਬੋਲ ਰਿਹਾ, ਕੋਈ ਬੰਦਾ ਆਵੇ ਮੇਰੇ ਗੱਲ ਤੇ ਟੌਪਿਕ ਕਰ ਲਵੇ ਤੇ ਟੌਪਿਕ ਦੇ ਉੱਤੇ ਕਦੇ ਵੀ ਗੱਲ ਕਰ ਲਵੇ। ਉਹਨਾਂ ਨੇ ਭਜਾਇਆ ਇਹਨੂੰ, ਇਹ ਭੱਜਿਆ। ਹਾਲਾਂਕਿ ਜੇ ਪੁਲਿਸ ਚਾਹੁੰਦੀ, ਇੰਡੀਅਨ ਸਟੇਟ ਜੋ ਆਪਣੇ ਆਪ ਨੂੰ ਜਿਵੇਂ ਕਹਿੰਦੇ ਨੇ ਵੀ ਮਿਲਟਰੀ ਨਾਲ ਵੀ ਲਾ ਕੇ ਬੰਦੇ, ਜੋ ਮਿਲਟਰੀ ਉੱਥੇ ਆਈ ਆ, ਮਿੰਟਾਂ 'ਚ ਹੀ ਫੜ ਸਕਦੀ ਸੀ ਇਹਨੂੰ। ਹੈਗਾ ਤਾਂ ਇੰਡੀਆ ਵਿੱਚ ਹੀ ਸੀਗਾ, ਬਾਰਡਰਾਂ ਤੋਂ ਕ੍ਰਾਸ ਹੁੰਦਾ ਸੀਗਾ, ਪਰ ਉਹਨਾਂ ਨੇ ਫੜਿਆ ਨਹੀਂ, ਇਹ ਭਜਾਇਆ ਇਹਨੂੰ ਪੂਰਾ, ਇਹ ਭੱਜਿਆ। ਕੋਲ ਇਹਦੇ ਵੈਪਨਾਂ ਸੀਗੀਆਂ, ਜਿਹੜੇ ਆਲੇ ਦੁਆਲੇ ਬੰਦੇ ਆ ਬੰਦੂਕਾਂ ਚੱਕ ਕੇ ਫਿਰਦੇ ਸੀਗੇ ਨਾ, ਪੱਟਾ ਪਾਇਆ ਸੀਗਾ ਰੌਂਦਾਂ ਦਾ, ਖਾਲਸਾ ਜਨਰਲ ਭਿੰਡਰਾਂ ਦੀ ਕਾਪੀ ਕੀਤੀ ਸੀਗੀ ਪੂਰੀ, ਤੀਰ ਵੀ ਹੱਥ 'ਚ ਫੜਿਆ ਨੇ। ਸਮਝਦਾ ਗੱਲ? ਇਹਨੇ ਤੋਂ ਇੱਕ ਵੀ ਗੋਲੀ ਨਹੀਂ ਚੱਲੀ, ਇੱਕ ਵੀ ਗੋਲੀ। ਸਮਾਂ ਤੇ ਵੀਡੀਓ ਬਣਾ ਕੇ ਗੱਡੀ 'ਚ ਦਿਖਾਇਆ ਵੀ ਆਜੋ ਕਰਾ ਸੰਗਤ ਜੀ ਇਕੱਠੀ ਹੋ ਜਾਓ, ਸਾਡੇ ਤੇ ਅਟੈਕ ਹੋ ਚੁੱਕਿਆ। ਕੀ ਮੰਨੀਏ, ਖਾਲਸਾ ਗੱਦਾਰ ਹੋ ਗਿਆ ਜਾਂ ਜਿਹੜਾ ਆਪਣੇ ਆਪ ਨੂੰ ਕਹਿੰਦਾ ਸੀਗਾ ਵੀ ਭਾਈ ਜੋ ਆਪਣਾ ਪੁਰਾਣਾ ਇਤਿਹਾਸ ਆ, ਜੋ ਖਾਲਸਾ ਜਨਰਲ ਭਿੰਡਰਾਂ ਵਾਲੇ ਦੀ ਕਾਪੀ ਕਰਦਾ ਸੀਗਾ, ਜੋ ਖਾਲਸਾ ਜਨਰਲ ਭਿੰਡਰਾਂ ਵਾਲੇ ਦੇ ਸਪੀਚਾਂ ਉੱਤੇ ਮੂਹਰੇ ਬੰਦੇ ਆਪਣੇ ਕਹਿੰਦਾ ਸੀਗਾ ਵੀ ਭਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਮਾਰਦਾ ਸੀਗਾ ਪੂਰੇ ਆਪਣੇ ਆਪ ਨੂੰ ਫਰਾਟੇ। ਕੀ ਮੰਨੀ ਹੁਣ ਇਹ ਦੱਸੋ? ਉਹਨਾਂ ਨੇ ਭਜਾਇਆ, ਇਹ ਭੱਜਿਆ, ਮੈਂ ਦੁਬਾਰਾ ਚ ਫਿਰ ਕਹਿ ਦਿੰਦਾ। ਫਿਰ ਉਹਨਾਂ ਨੇ ਉਹਨੂੰ ਫੜਿਆ, ਇਹ ਫੜਿਆ ਵੀ ਗਿਆ। ਫਿਰ ਉਹ ਦਿੱਲੀ ਤਿਹਾੜ ਜੇਲ੍ਹ ਚ ਨਹੀਂ ਲੈ ਗਏ, Punjab ਤੋਂ ਕਈ ਕਿਲੋਮੀਟਰ ਦੂਰ ਲੈ ਗਏ। ਉੱਥੇ ਕੀ ਸੀਗਾ? ਬੀਜੇਪੀ ਸਰਕਾਰ, ਡਿਬਰੂਗੜ੍ਹ ਕਿਹੜੀ ਸਰਕਾਰ ਆ ਉੱਥੇ? ਬੀਜੇਪੀ ਵਾਲਿਆਂ ਦੀ। ਐਨਐਸਏ ਲਾ ਕੇ ਲੈ ਗਏ। ਹੁਣ ਐਨਐਸਏ ਜਿਹੜੇ ਕਾਨੂੰਨ ਨੇ, ਇਹ ਮੈਂ ਨਹੀਂ ਕਹਿ ਰਿਹਾ, ਜੋ ਇੰਡੀਆ ਦਾ ਲਾਅ ਆ ਉਹ ਕਹਿ ਰਿਹਾ, ਵਕੀਲ ਵੀ ਇਹਨਾਂ ਨੇ ਮੂਹਰੋਂ ਦੱਸ ਰਹੇ ਨੇ ਕਿ ਭਾਈ ਐਨਐਸਏ ਵਿੱਚ ਬੰਦਾ ਪੂਰੇ ਨਜ਼ਾਰੇ ਲੈਂਦਾ, ਸਾਰਾ ਕੁਝ ਸਹੂਲਤਾਂ ਨੇ, ਵਿੱਚ ਆਡੀਓ ਵੀ ਬਾਹਰ ਆਉਂਦੀਆਂ ਨੇ ਫੋਨਾਂ ਦੀਆਂ। ਸਾਡੀ ਦਿਖਾਈ ਹੋਈ ਆਡੀਓ ਇਹ ਕਹਿੰਦੇ ਨੇ ਭਾਈ ਤੁਸੀਂ ਏ ਆਈ ਦੇ ਸਿਸਟਮ ਨਾਲ ਬਣਾਈ ਹੋਈ ਆ, ਜਿਹੜੀ ਇਹਨਾਂ ਨੇ ਡਿਬਰੂਗੜ੍ਹ ਦੇ ਵਿੱਚੋਂ ਬਾਹਰ ਆਉਂਦੀ ਆ ਉਹ ਓਰੀਜਨਲ ਆ, ਫਿਰ ਉਹਨੂੰ ਵੀ ਅਸੀਂ ਕਹਿ ਸਕਦੇ ਹਾਂ ਭਾਈ ਡੁਪਲੀਕੇਟ ਹੈ। ਸੋ ਇਹ ਗੱਲਾਂ ਜੇ ਆਪਾਂ ਕਰਨ ਤੇ ਨਾ ਬਹੁਤ ਲੰਬੀਆਂ ਗੱਲਾਂ ਨਿਕਲ ਆਉਣੀਆਂ ਨੇ ਗੱਲਾਂ, ਮੇਰੇ ਕੋਲ ਬਹੁਤ ਤੱਥ ਪਏ ਨੇ ਗੱਲਾਂ ਦੇ, ਬਹੁਤ ਸਵਾਲ ਨੇ। ਜਿਹੜੀ ਚੀਜ਼ ਦਾ ਨਹੀਂ ਪਤਾ ਨਾ, ਕੀੜੇ ਵਾਲੇ ਕੁੱਤੇ ਵਾਂਗੂ ਨਾ ਖੂੰਜੇ ਤੇ ਲਾ ਕੇ ਬਹਿ ਜਾਓ ਜੇ ਨਹੀਂ ਪਤਾ ਹੈਗਾ। ਜੇ ਤੁਸੀਂ ਵੀਡੀਓ ਖੱਟਣੇ ਨੇ ਨਾ, ਮੇਰੇ ਵੱਲੋਂ ਪੰਜਾਹ ਵੀਡੀਓ ਪਾ ਦਿਓ, ਸੌ ਵੀਡੀਓ ਪਾ ਦਿਓ, ਮੈਂ ਸੱਦਾ ਦਿੰਦਾ ਲਾਈਵ ਦਾ ਵੀ ਭਾਈ ਲਾਈਵ ਦੇ ਵਿੱਚ ਆ ਲਓ। ਉੱਥੇ ਹੁੰਦੀ ਆ ਮਰਦਾਂ ਵਾਲੀ ਗੱਲ, ਉੱਥੇ ਹੁੰਦੀ ਤੁਹਾਡੇ ਚ ਕੰਪੈਸਿਟੀ ਕਿੰਨੀ ਆ, ਤੁਹਾਡੇ ਕੋਲ ਤੱਥ ਕੀ ਨੇ, ਆ ਜਾਓ, ਚਾਰ ਬੰਦੇ ਐਡ ਕਰ ਲਾਂਗੇ, ਆ ਜਾਓ। ਜੇ ਇੱਕ ਨੇ ਬੈਠ ਕੇ ਵੀਡੀਓ ਪਾਉਣੀ ਆ ਟਿਕਟੌਕ ਦੇ ਉੱਤੇ ਵੀ ਭਾਈ ਉਹਨੂੰ ਕਹਿ ਦੋ, ਇਹਨੂੰ ਕਹਿ ਦੋ, ਆਹ ਕਰ ਲਓ, ਉਹ ਕਰ ਲਓ, ਨਾ ਇਹ ਕੰਮ ਨਹੀਂ ਹੋਣਾ ਹੈਗਾ। ਸਮਝਦੇ ਹੋ ਗੱਲ? ਇਹ ਮੇਰੇ ਕਹਿਣ ਦਾ ਮਤਲਬ ਮੇਰਾ ਇਹ ਸੀਗਾ, ਕਹਿਣ ਦਾ ਮਤਲਬ ਵੀ ਭਾਈ ਜੋ ਮੇਰੇ ਤੇ ਵੀਡੀਓ ਤੁਸੀਂ ਬਣਾ ਕੇ ਪਾ ਰਹੇ ਹੋ ਭਾਈ ਜੋ, ਪਰ ਸੱਚ ਬੋਲ ਕੇ ਪਾਇਓ, ਝੂਠ ਬੋਲ ਕੇ ਨਾ ਪਾਇਓ। ਸਮਝਦੇ ਹੋ ਗੱਲ? ਇੰਨੀ ਕੁ ਮੈਂ ਗੱਲ ਕਰਨੀ ਸੀਗੀ। ਇਹ ਸੀਗਾ ਦੂਆ ਪਾਰਟ।
ਕੱਲ ਨੂੰ ਇੱਕ ਨਵੀਂ ਵੀਡੀਓ ਬਣਾਵਾਂਗੇ। ਜੇ ਸ਼ਾਮ ਤੱਕ ਕੋਈ ਮੁੱਦਾ ਇਹੀ ਟੌਪਿਕ ਦੇ ਉੱਤੇ ਮੇਰੇ ਕੋਲ ਫੇਰ ਆ ਗਿਆ, ਮੈਂ ਫੇਰ ਕੱਲ ਨੂੰ ਇਹ ਤੇ ਬੋਲੂੰਗਾ, ਨਹੀਂ ਕੱਲ ਨੂੰ ਇੱਕ ਨਵੀਂ ਵੀਡੀਓ ਬਣਾਉਂਗਾ ਮੈਂ ਜੋ ਆਮ ਆਦਮੀ ਪਾਰਟੀ ਦੇ ਉੱਤੇ ਹੋਊਗੀ। ਮੈਂ ਹਮੇਸ਼ਾ ਸ਼ਾਮ ਨੂੰ ਕਹਿ ਕੇ ਜਾਂਦਾ ਵੀ ਭਾਈ ਕੱਲ ਨੂੰ ਇੱਕ ਮੈਂ ਵੀਡੀਓ ਹੋਰ ਬਣਾਉਂਗਾ, ਵੀ ਜੋ ਪਿਛਲੀ ਵਾਰ ਵੀ ਕਿਹਾ ਸੀ ਮੈਂ ਭਗਵੰਤ ਮਾਨ ਸਰਕਾਰ ਤੇ ਬਣੀ, ਪਰ ਇੱਕ ਦੂਨਾਥ ਇਹ ਮੈਨੂੰ ਇੱਥੇ ਖੜਾ ਕੇ ਰੱਖਦੇ ਨੇ। ਬਾਕੀ ਗੱਲ ਕਰਦੇ ਹਾਂ ਕੱਲ ਨੂੰ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਬਾਈ।